ਨਾ ਮਾਂ, ਮੇਰੀ ਗੱਲ ਸੁਣ, ਤੂੰ ਤੂੰ ਕੀ ਦਿਲ 'ਚ ਪਾਪ ਰੱਖਦੀ ਆਂ ਆਪਦੇ, ਹੈਂ? ਜਿੱਥੇ ਵੀ ਜਾਨਾ ਸੁੱਖੀ ਦੀ ਚਰਚਾ ਬੜੀ ਸੁਣਦਾ ਮੈਂ, ਹੈਂ? ਕੀ ਗੱਲ ਕੀ ਅੰਦਰ ਅੰਦਰਲੀ ਗੱਲ ਦੱਸ ਮੈਨੂੰ, ਕੀ ਗੱਲ ਆ, ਪੂਰੀ ਖੁੱਲ ਕੇ ਦੱਸ। ਨਹੀਂ ਮੈਂ ਜੇ ਮੈਨੂੰ ਨਾ ਗੱਲ ਸੱਚੀ ਸੱਚੀ ਦੱਸੀ ਨਾ ਵੀ ਕੀ ਗੱਲ ਆ, ਇੱਥੇ ਹੀ ਜਲੂਸ ਕੱਢੂ ਫਿਰ ਮੈਂ। ਇਹ ਨਹੀਂ ਦੇਖਣਾ ਵੀ ਬਾਈ ਆਇਆ ਹੋਇਆ।
ਵੇ ਨਾ ਪੁੱਤ, ਤੂੰ ਮੇਰੀ ਗੱਲ ਸੁਣ ਲੈ, ਮੇਰਾ ਜਲੂਸ ਕਿਉਂ ਕੱਢੇਂਗਾ ਤੂੰ? ਲੈ ਸੁਣ ਲੈ ਹੁਣ ਗੱਲ। ਉਹ ਜਿਹੜੀਆਂ ਕੁੜੀਆਂ ਫਿਰਦੀਆਂ ਨਹੀਂ ਸੀਗੀਆਂ, ਇੱਥੇ ਆ ਜਾਂਦੀਆਂ ਮੀਤ ਕੋਲੇ।
ਹਾਂ।
ਜਦੋਂ ਆ ਜਾਂਦੀਆਂ, ਕਦੇ ਕੋਈ ਪਿੱਟੀ ਪੜਾਤੀ, ਕਦੇ ਕੋਈ। ਸੁੱਖੀ ਨੀ ਪੁੱਤ ਜਰਦੀ ਇਹ ਗੱਲ ਨੂੰ।
ਅੱਛਾ।
ਹਾਂ, ਜਦੋਂ ਕਰੀ ਜਾਂਦੀਆਂ ਪੁੱਠੀਆਂ ਸਿੱਧੀਆਂ, ਉਹਨਾਂ ਨੂੰ ਐ ਹੋ ਜਾਂਦਾ ਵੀ ਸੁੱਖੀ ਫਿਰਦੀ ਐ, ਸਾਨੂੰ ਵੇਰ ਨਹੀਂ ਮਿਲਦੀ ਚੁਗਲੀਆਂ ਕਰਨ ਦੀ, ਤੇ ਉਹ ਸੁੱਖੀ ਤੇ ਅਸਾਂ ਹੀ ਲੱਗੀ ਜਾਂਦੀਆਂ। ਤੇ ਭਾਈ ਉਹ ਅੱਕੀ ਹੋਈ ਬਾਗੀ ਜਵਾਕੜੀ, ਜੇ ਮਹੀਨਾ ਲਾ ਗਈ ਸੀ ਫਿਰ ਕੀ ਹੋ ਗਿਆ ਸੀਗਾ? ਇਹਨਾਂ ਤੋਂ ਤਾਂ ਜਰੀ ਨਹੀਂ ਗਈ।
ਮ- ਮੈਂ ਤਾਂ ਹੈਰਾਨ ਹੋ ਗਿਆ, ਮੈਂ ਕਿਹਾ ਜਿੱਥੇ ਵੀ ਜਾਵਾਂ ਸੁੱਖੀ ਦੀ ਗੱਲ ਹੈ, ਇਹੋ ਜਿਹੀ ਕੀ ਗੱਲ ਹੋ ਸਕਦੀ ਹੈ? ਇੰਨੀ ਗੱਲ ਸੀ ਮੈਂ
ਵੇ ਪੁੱਤ, ਆਹੀ ਗੱਲ ਸੀ। ਇਹਨੂੰ ਜਿਵੇਂ ਮਰਜ਼ੀ ਲਾ ਲਾ, ਵਧਾ ਲਾ, ਚਾਹੇ ਚਾਹੇ ਘਟਾ ਲਾ। ਤੈਨੂੰ ਮੈਂ ਦੱਸਿਆ ਨੀ ਵੀ ਇਹਨਾਂ ਤਾਂ ਖੁੱਲੀਆਂ ਖੇਡਾਂ ਹੋ ਗਈਆਂ ਸੀ। ਆ ਹੁਣ ਖੁੱਲੀਆਂ ਖੇਡਾਂ ਹੀ ਹੋ ਰਹੀਆਂ। ਮਾੜਾ ਜਿਹਾ ਮੈਂ ਕਿਤੇ ਉਰੇ ਪਰੇ ਵਗ ਜਾ, ਥੂ ਇੱਥੇ ਉਹਦੀ ਆ ਬੈਂਦੀਆਂ, ਇੱਥੇ ਆ ਬੈਂਦੀਆਂ ਉਹਦੀ, ਉਹਨੂੰ ਭਿੱਤੀਆਂ ਪੜਾਈ ਜਾਂਦੀਆਂ ਰਹਿੰਦੀਆਂ। ਹੁਣ ਤੂੰ ਆਇਆ, ਤੇਰੀ ਕਿੰਨੀ ਕੁ ਇੱਜ਼ਤ ਕਰੀ ਆਏ ਦੀ ਇਹਨੇ?
ਨਹੀਂ, ਇੱਜ਼ਤ ਤਾਂ ਮੇਰੀ ਜਮੀ ਨਹੀਂ ਕੀਤੀ ਇਹਨਾਂ ਨੇ।
ਕਰੀ ਨੀ ਨਾ, ਬਸ ਫਿਰ ਇਹ ਉਂਗਲਾਂ ਲਾਈ ਜਾਂਦੀਆਂ, ਉਹਨਾਂ ਨੂੰ ਆਇਆ ਵੀ ਇਹ ਵੀ ਨਾ ਆਵੇ ਉਰੇ।
ਆ ਜਾਓ ਹੁਣ।
ਕੀ ਹੋ ਗਿਆ?
ਮੇਰੀ ਗੱਲ ਸੁਣ ਲਓ ਧਿਆਨ ਨਾਲ। ਉਹਨੂੰ ਪ੍ਰੀਤ ਨੂੰ ਤੇ ਹਰਮਨ ਨੂੰ ਧੱਕੇ ਮਾਰ ਕੇ ਘਰੋਂ ਕੱਢਿਆਗਾ। ਕਿਉਂ ਮੇਰੇ ਕੋਲੇ ਆ ਨਹੀਂ ਸਕਦੀਆਂ ਉਹ? ਦੋ ਮਿੰਟ ਬੈਠ ਨਹੀਂ ਸਕਦੀਆਂ ਗੀਆਂ?
ਉਹ ਤਾਂ ਮੈਨੂੰ ਵੀ ਕਹਿ ਕੇ ਗਈਆਂ ਉੱਥੇ ਆਉਂਦੇ ਨੂੰ ਖੇਤੋਂ।
ਕਹਿਣਾ ਹੀ ਸੀ ਫਿਰ ਉਹਨਾਂ ਨੇ।
ਕਹਿੰਦੇ ਕਹਿੰਦੇ ਆਖੇ ਤੇਰੀ ਤਾਂ ਕਹਿੰਦੀ ਭੂਆ ਭਾਈ ਤੈਨੂੰ ਤਾਂ ਬੋਲਣ ਦੀ ਅਕਲ ਨਹੀਂ, ਉਹਨੂੰ ਕਹਿੰਦੇ ਉਹ ਤਾਂ ਸਾਡੇ ਤਾਂ ਮੁੰਡਾ ਹੱਥ ਫੜ ਕੇ ਬਾਹਰ ਕੱਢਤਾ ਘਰੋਂ ਕਹਿੰਦੀ।
ਹਾਂ, ਫਿਰ ਹੱਥ ਫੜ ਕੇ ਕੱਢਿਆਗਾ, ਮੂੰਹ ਨਾਲ ਕਹਿ ਦੇ ਅਗਲਾ। ਕੋਈ ਗੱਲ ਹੈਗੀ, ਅਗਲਾ ਕਹੂਗਾ।
ਮੈਂ ਤਾਂ ਮੈਂ ਕਹਿ ਕੇ ਹਟਿਆ ਹੁਣ ਪਹਿਲਾਂ ਉਹ ਕੇਰਾਂ ਸਮਝਾਤਾ ਮੇਰੇ ਨੂੰ। ਮੈਂ ਉਹਨੂੰ ਕਿਹਾ ਮੈਂ ਮੈਂ ਉਹਨੂੰ ਕਿਹਾ ਮੈਂ ਵੀ ਤੈਂ ਦੁਬਾਰੇ ਨਹੀਂ ਬੁਲਾਉਣਾ ਉਹਨਾਂ ਨੂੰ, ਉਹਦੇ ਕੋਲ ਜਾਂਦੀਆਂ ਜਾਣ ਦੇ, ਜਿੰਨਾ ਚਿਰ ਮਰਜ਼ੀ ਬੈਠੀ ਜਾਣ, ਪਰ ਤੈਂ ਨਹੀਂ ਕੁਛ ਕਹਿਣਾ ਹੈਗਾ।
ਤੁਸੀਂ ਮੇਰੀ ਗੱਲ ਸੁਣੋ।
ਨਾਲੇ ਆਉਂਦੇ ਹੋਏ ਵੀ ਘਰੋਂ ਐਂ ਕਹਿ ਕੇ ਆਏ ਸੀ ਵੀ ਮੈਂ ਤਾਂ ਰਾਣੀ ਹਾਰ ਕਰਾ ਕੇ ਆਉਂਗੀ, ਹਾਏ ਨਾ ਕਿ ਕਿਹੜੇ ਰਾਣੀ ਹਾਰ ਕਰਾਏ ਨੇ?
ਬੇ ਰਾਣੀ ਹਾਰ ਹੌਲੀ ਹੌਲੀ ਸਾਰਾ ਕੁਝ ਮਿਲੂ। ਆ ਮੈਂ ਸੋਡੀ ਮਾਰੀ ਬੈਠੀ ਆ ਇੱਥੇ, ਹੋਰ ਮੈਂ ਕੀ ਕਰਦੀ ਆ? ਆ ਹੁਣ ਤਿੱਕਰ ਜਿਹੜਾ ਕੁਛ ਤੁਹਾਡੇ ਘਰ ਚ ਗਿਆ, ਸਾਰਾ ਕੁਛ ਇੱਥੋਂ ਹੀ ਗਿਆ ਗਾ।
ਇੱਥੋਂ ਕੀ ਗਿਆ ਹੈ? ਕੀ ਕਰਤਾ ਤੂੰ ਸਾਡੇ ਵਾਸਤੇ?
ਕਿਉਂ ਕੀਤਾ ਨੀ ਗਾ?
ਜਿਹੜਾ ਬਣਿਆ ਬਣਾਇਆ ਸੀ ਮੇਰਾ, ਉਹ ਵੀ ਉਹ ਤਾਂ ਲੁੱਟ ਕੇ ਲੈ ਗਈ।
ਕੌਣ ਲੈ ਗਈ?
ਤੇਰੀ ਕੁੜੀ।
ਤੁਸੀਂ ਮੇਰੀ ਗੱਲ ਸੁਣੋ। ਨਾਲੇ ਤਾਂ ਆਪਣਾ ਵਿਗਾੜ ਪਈ ਜਾਂਦਾ, ਚਾਰ ਘਰ ਹੈਗੇ, ਉਹ ਉਹਨਾਂ ਨਾਲ ਹੀ ਵਰਤਣ ਨਹੀਂ ਦਿੰਦੀ ਮੈਨੂੰ। ਤੁਸੀਂ ਨਾ ਭੂਆ ਨੂੰ ਐ ਕਹੋ ਵੀ ਵਗ ਜਾ, ਆਪਦੀ ਨੂੰਹਾਂ ਪੁੱਤਾਂ ਚ ਵਗ ਜਾ ਭਾਈ।
ਹੁਣ ਮੈਂ ਕਿਵੇਂ ਕਹਿ ਦਿਆਂ ਇਹਨੂੰ ਆਏਂ?
ਲੈ ਤੁਸੀਂ ਕਹੋਗੇ ਹੁਣ ਮੈਂ ਤਾਂ ਕ-
ਮੈਂ ਹੁਣ ਕਿਹੜਾ ਸਮਝਾਤਾ, ਮੇਰੀ ਗੱਲ ਸਮਝੇ ਵੀ ਨਾ ਸਮਝੂਗੀ ਫਿਰ ਮੈਂ ਉਹਨੂੰ ਕਹਿ ਦੂੰਗਾ ਫਿਰ, ਸਹੀ ਗੱਲ ਦੱਸਾਂ।
ਜੇ ਹੁਣ ਵਰਤ ਨਹੀਂ ਦਿੰਦੀ ਫਿਰ ਤੈਨੂੰ ਫਿਰ ਉਹ ਤਾਂ- ਇਹਨੇ ਤਾਂ ਕਾਹਨੂੰ ਉਹੀ ਗੱਲ, ਬੁੜੀ ਤਾਂ ਹੋਈ ਪਈ ਆ ਹੁਣ ਇਹ।
ਨਾਲੇ ਫਿਰ
ਕਹ ਹੁਣ ਤੂੰ ਤਾਂ ਵਰਤਣਾ ਤਾਂ ਹੀ ਹੈਗਾ ਅਲੱਗ, ਤੇਰੇ ਵੱਲ ਕੌਣ ਹੋਊਗਾ ਜੇ ਮੰਨ ਲਾ ਹੁਣ ਤੂੰ ਅਗਲੇ ਨੂੰ ਹੱਥ ਫੜ ਫੜ ਬਾਹਰ ਕੱਢੀ ਗਈ।
ਨਾਲੇ ਹੁਣ ਆਹ ਤੁਹਾਡਾ ਪ੍ਰਾਹੁਣਾ ਜਾਏ, ਹੁਣ ਇੱਥੇ ਹੀ ਬੈਠਾ ਰਹੂਗਾ? ਅੱਜ ਗਿਆ ਕਿਉਂ ਨਹੀਂ ਗਿਆ?
ਚੱਲ ਮੈਂ ਇੱਕ ਰਾਤ ਲਵਾ ਦਿੰਦਾ, ਮੈਂ ਇਹਨੂੰ ਭੇਜ ਦੂੰਗਾ ਹੌਲੀ ਹੌਲੀ, ਹੋਰ ਕੀ ਆ। ਹੁਣ ਮੈਂ ਇਹਨੂੰ ਵੀ ਕਿਵੇਂ ਕਹਾਂ?
ਲੈ ਤੁਸੀਂ ਤਾਂ ਉਹਨੂੰ ਵੀ ਕਹਿਤਾ ਲੈ ਕੇ ਮੈਂ ਕਹਾਂ, ਐ ਤਾਂ ਫਿਰ ਇਹ ਇੱਥੇ ਹੀ ਬੈਠ।
ਉਹ ਤਾਂ ਮੈਂ ਭੂਆ ਨੂੰ ਕਹਿ ਦੂੰ, ਭੂਆ ਆਪੇ ਕਹਿ ਦੂਗੀ। ਹੁਣ ਇੱਥੇ ਥੋੜੀ ਰੋਡਾ ਲਾ ਮੈਂ ਉਹਨੂੰ। ਇਹ ਤਾਂ ਕੱਲ ਨੂੰ ਸਿਫਾਰਸ਼ਾਂ ਕਰੂਗਾ, ਐਂ ਕਰ ਲਿਆਓ, ਐਂ ਲਿਆਓ ਫਿਰ।
ਕੀ ਆ? ਬੜਾ ਦੁਖੀ ਕੀਤਾ ਗਾ ਤੂੰ। ਮੈਨੂੰ ਨਹੀਂ ਪਤਾ।
ਹੋਰ ਉਹ ਤਾਂ ਮੈਨੂੰ ਵਾਹਵਾ ਕੁਛ ਬੋਲ ਕੇ ਗਈਆਂ, ਮੈਨੂੰ ਕਹਿੰਦੇ ਕਹਿੰਦੇ ਵੀ ਭਈ ਤੇਰੀ ਭੂਆ ਨੂੰ ਤਾਂ ਅਕਲ ਹੈ ਹੀ ਨਹੀਂ ਗੀ। ਮੈਂ ਕਿਹਾ ਭਈ ਦਿਮਾਗ ਉਹਦਾ ਮੇਰੇ ਪਰ, ਮੈਂ ਕਿਹਾ ਮੈਨੂੰ ਵੀ ਬੋਲਦੇ ਪੁੱਠਾ ਸਿੱਧਾ ਜਿਹਾ। ਮੈਂ ਕਿਹਾ ਉਹ ਉਹਦੇ ਦਾ ਮੈਂ ਕੁੜੀ ਕਰਕੇ ਉਹ ਮੈਂ ਉਹ ਕਰੀ ਜਾਂਦੀ ਆ, ਮੈਂ ਮੇਰੇ ਨਾਲ ਵੀ ਮੈਂ ਦੁਖੀ ਜੋਈ ਬੋਲਦੀ ਇੱਕ।
ਮੈਨੂੰ ਨਹੀਂ ਪਤਾ, ਤੁਸੀਂ ਨਾ ਮੈਨੂੰ ਨਹੀਂ ਪਤਾ ਕਿਵੇਂ ਮਰਜ਼ੀ ਕਹੋ, ਸਿੱਧੇ ਮੂੰਹ ਕਹੋ, ਪੁੱਠੇ ਮੂੰਹ ਕਹੋ, ਉਹਨੂੰ ਐਂ ਕਹਿ ਦੋ ਵੀ ਸਾਡੇ ਘਰੋਂ ਵਗ ਜੇ। ਭੂਆ ਨੂੰ ਵੀ ਕਹਿ ਦੋ ਇਹਦੇ ਜਵਾਈ ਨੂੰ, ਅੱਬਲ ਤਾਂ ਜਵਾਈ ਆਇਆ ਹੋਇਆ, ਇਹਦੇ ਨਾਲ ਹੀ ਤੋਰ ਲਓ।
ਦੇਖ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਮੈਂ ਇੱਕ ਵਾਰ ਕਹਿ ਤਾ ਨਾ ਤੈਨੂੰ ਕਹਿ ਤਾ, ਜੇ ਤੈਨੂੰ ਦੁਬਾਰੇ ਕੁਛ ਕਹਿਣ ਲੱਗੀ ਮੈਂ ਆਪੇ ਬੈਠਾ ਫਿਰ।
ਹਜੇ ਕਸਰ ਰਹਿ ਗਈ।
ਤੂੰ ਬਸ ਬੁਲਾਈ ਨਾ ਫਾਲਤੂ, ਤੂੰ ਬੁਲਾਈ ਨਾ, ਤੂੰ ਆਪਦਾ ਕੰਮ ਕਰਕੇ ਆਪਦਾ ਗੱਲ, ਬਸ ਗੱਲ ਖਤਮ ਆ।
ਮੈਂ ਤਾਂ ਕਦੇ ਬੁਲਾਇਆ ਹੀ ਨਹੀਂ। ਚੱਲ ਮਰਜ਼ੀ ਹੈ।
ਹੋਰ ਮੈਂ- ਮੈਂ ਜੇ ਹੁਣ ਮੈਂ ਕਹਿਣਾ ਨਾ ਫਿਰ ਪਤਾ ਕੀ ਗੱਲ ਹੋਊਗੀ, ਅਹ ਕਹੂਗੀ ਕਿ ਔਖੇ ਵੇਲੇ ਮੈਨੂੰ ਕ- ਕੰਮ ਲੈ ਲੈ ਮੈਥੋਂ, ਹੁਣ ਜਦੋਂ ਆਪਦਾ ਸੌਖੀ ਦਾ ਟਾਈਮ ਆ ਗਿਆ ਹੁਣ ਮੈਨੂੰ ਘਰੋਂ ਕੱਢਤਾ, ਐਂ ਹੀ ਕਹੂਗੀ ਤਾਂ।
ਫਿਰ ਇੱਥੇ ਜੇ ਰਹਿਣਾ ਤਾਂ ਚੱਜ ਦੇ ਚੱਜ ਨਾਲ ਰਹੇ, ਲੜਦੀ ਰਹਿੰਦੀ ਹੈ ਸਾਰਾ ਦਿਨ ਮੇਰੇ ਨਾਲ।
ਨਾ ਮੈਂ ਉਹਨੂੰ ਕਹਿ ਤਾ ਮੈਂ ਆਪੇ, ਜੇ ਉਹ ਗੱਲ ਆ ਤੈਨੂੰ ਕੋਈ ਮਹਾ ਦੁੱਖ ਤਕਲੀਫ ਆ ਮੈਨੂੰ ਦੱਸ, ਤੂੰ ਉਹਨਾਂ ਨਾਲ ਕਿਉਂ ਕੱਢਦੀ ਆ ਤੂੰ ਵੈਰ?
ਬਸ।
ਠੀਕ ਆ।
ਚੱਲ ਤੁਸੀਂ ਕਿਹੜਾ ਸਮਝਣਾ ਗਾ।
ਐਦੋਂ ਚੰਗਾ ਤਾਂ ਬਾਈ ਵਧੀਆ, ਉਹ ਇਹੋ ਜਿਹੇ ਕੰਮਾਂ 'ਚੋਂ ਦੂਰ ਹੀ ਰਹਿੰਦਾ।
ਦੂਰੀ ਕਹਿੰਦਾ ਇੱਕ ਵਾੜੀ ਦੇ ਬੱਚੇ ਐ, ਇਹ ਦੋਨੇ ਇੱਕੋ ਜਿਹੇ ਐ, ਕਾਹਨੂੰ ਛੇੜੇ ਛੇੜਨਾ ਤੂੰ।
ਹੂੰ। ਨਾ ਮਾਂ, ਮੈਨੂੰ ਤਾਂ ਗੱਲ ਕੋਈ ਹੋਰ ਲੱਗਦੀ ਆ, ਤੂੰ ਮੈਨੂੰ ਦੱਸਦੀ ਨਹੀਂ ਪੂਰੀ ਤਰ੍ਹਾਂ, ਸਹੀ ਤਰ੍ਹਾਂ ਗੱਲ ਨਹੀਂ ਦੱਸਦੀ।
ਨਹੀਂ ਪੁੱਤ, ਤੂੰ ਬੌਲਾ ਕਿਉਂ ਐ?
ਹੂੰ।
ਹੋਰ ਕੀ ਗੱਲ ਐ?
ਨਾਲ ਤੂੰ ਇੱਥੇ ਬੈਠੀ ਕੀ ਕਰਦੀ ਆ? ਤੂੰ ਆਪਦੇ ਉੱਥੇ ਜਾਣਾ ਘਰੇ।
ਉੱਥੇ ਘਰੇ ਕੀ ਜਾਵਾਂ? ਮੇਰੀ ਗੱਲ ਸੁਣ, ਮੈਂ ਤਾਂ ਸੋਡੀ ਮਾਰੀ ਬੈਠੀ ਐ, ਸੋਡੀ ਮਾਰੀ ਜਾਣ ਤੇ ਪਾਪੜ ਵੇਲਦੀ ਐ ਮੈਂ ਤਾਂ।
ਕੀ ਸਾਡੇ ਮਾਰੇ ਬੈਠੀਆਂ ਹੈ? ਕਿਹੜੇ ਕੀਲੇ ਨਾ ਕਰਾਤੇ ਤੂੰ ਸਾਡੇ ਹੈ?
ਚੰਗਾ ਥੋੜਾ ਜਿਹਾ ਹੌਲੀ ਬੋਲ, ਕਹਿੰਦੇ ਕੰਧਾਂ ਦੇ ਵੀ ਕੰਨ ਹੁੰਦੇ ਆ, ਸੁਣਦੇ ਵੀ ਨਾ ਹੋਣ।
ਉਹੀ ਗੱਲਾਂ ਕਰਦੀਆਂ ਫਿਰ।
ਮੇਰੀ ਗੱਲ ਸੁਣ, ਝੋਨਾ ਦੇਖਿਆ ਕੀ ਸੋਹਣਾ ਝੋਨਾ? ਦੇਖ ਨਾਲ ਦੀ ਨਹਿਰ ਜਾਂਦੀ ਐ ਕੋਲੇ ਆਪਣੇ ਵਾਹਣ ਦੇ, ਤੇ ਇਹੋ ਜਿਹਾ ਤਾਂ ਕਿਤੇ ਵਾਹਣ ਨਹੀਂ ਮਿਲਣਾ, ਸਾਰਾ ਕੁਝ ਤੇਰਾ ਹੀ ਆ ਉਹ।
ਹਾਂ ਮਾਂ, ਫਸਲ ਤਾਂ ਮੈਂ ਦੇਖੀ ਆ ਬਹੁਤ ਵਧੀਆ, ਦਾਣਾ ਬਹੁਤ ਵਧੀਆ ਉੱਗਰਿਆ, ਨਾਲੇ ਵਧੀਆ ਸਾਰਾ ਕੋਠਾ ਛੱਤਿਆ ਹੋਇਆ।
ਤੇ ਸਾਰਾ ਕੁਛ ਹੀ ਆ ਉੱਥੇ ਤਾਂ, ਮੌਜ ਹੈਗੀ।
ਤੇ ਫਿਰ ਇਹ ਆਪਣੇ ਨਾਮ ਕਿਵੇਂ ਹੋ ਜੂ?
ਵੇ ਸਾਰਾ ਕੁਛ ਹੀ ਹੋ ਜਾਊਗਾ, ਤੂੰ ਤੱਤਾ ਨਾ ਲੱਕ, ਜੇ ਤੱਤਾ ਲੱਕਾਂਗੇ ਤਾਂ ਮੂੰਹ ਮੱਚੂ, ਹੌਲੀ ਹੌਲੀ ਬਣੂ ਗੱਲ ਇਹ।
ਚੱਲ ਮਾਂ, ਤੂੰ ਛੱਡ ਇਹਨਾਂ ਗੱਲਾਂ ਨੂੰ, ਨਾਲੇ ਕੋਈ ਚੱਜ ਦੀ ਸਬਜ਼ੀ ਸੁਬਜ਼ੀ ਖਵਾ ਦੇ। ਹੈਂ, ਰੋਜ਼ ਕੱਦੂ ਧਰ ਲੈਂਦੇ ਹੋ।
ਤੂੰ ਮੈਨੂੰ ਐਂ ਦੱਸ। ਚੱਲ ਕੋਈ ਨਹੀਂ, ਹੁਣ ਤੂੰ ਮੈਨੂੰ ਇਹ ਦੱਸ ਵੀ ਕੀ ਖਾਣਾ ਤੂੰ?
ਕੋਈ ਖਵਾ ਕੋਈ ਮੁਰਗਾ ਬੱਕਰਾ। ਇੰਨੇ ਟਾਈਮ ਬਾਅਦ ਮੈਂ ਤੁਹਾਡਾ ਜਮਾਈ ਘਰੇ ਆਇਆ, ਨਾ ਕੋਈ ਖਾਤਰਦਾਰੀ ਕੋਈ ਚੱਜ ਨਾਲ ਕਰਦੀ ਨਹੀਂ ਤੁਸੀਂ।
ਮੁਰਗਾ? ਵੇ ਬੌਲਿਆ ਪੁੱਤਾ, ਤੇਰੀ ਜਾਨ ਨੂੰ ਲੱਡੂਆਂ ਦਾ ਘਾਟਾ, ਤੇ ਮੈਂ ਗੁਰਪ੍ਰੀਤ ਨੂੰ ਕਹਿੰਦੀ ਆ ਮੁਰਗਾ ਮੰਗਾਉਣੀ ਆ ਅੱਜ, ਉਹ ਬਣਵਾ ਕੇ ਦਿੰਨੀ ਆ ਤੈਨੂੰ।
ਨਹੀਂ, ਮੈਂ ਤੇ ਬਾਈ ਜਾਂਦੇ ਹਾਂ, ਠੀਕ ਆ, ਮੁਰਗਾ ਲੈ ਕੇ ਆਉਂਦੇ ਹਾਂ।
ਇਹ ਕੁੜੀ ਕਿੱਧਰ ਨੂੰ ਜਾਂਦਾ ਜਿੰਦਾ? ਵੇ ਭਾਈ, ਤੂੰ ਕਿਵੇਂ ਜਿੰਦਾ ਲਾਤਾ?
ਉਹ ਤਾਂ ਤੇਰੀ ਭਰਜਾਈ ਢਿੱਲੀ ਹੋ ਗਈ ਸੀ ਭੈਣੇ।
ਕੀ ਹੋ ਗਿਆ?
ਉਹਦੀ ਢੂਈ ਜਿਹੀ 'ਚ ਦਰਦ ਹੋਈ ਜਾਂਦਾ ਸੀਗਾ। ਇੱਕ ਤਾਂ ਮੈਂ ਤੜਕੇ ਵੀ ਉਹਨੂੰ ਕਹੀ ਗਈ ਵੀ ਢੂਈ ਦੁਖਦੀ ਆ, ਢੂਈ ਦੁਖਦੀ ਆ, ਮੈਨੂੰ ਇਹ ਨਾੜ ਨੂੜ ਚੜੀ ਹੋਣੀ ਆ।
ਹਾਂ। ਫੇਰ ਲੈ।
ਤੇ ਉਹ ਇੱਕ ਮੈਂ ਡੇਕਾਂ ਜਿਹੀਆਂ ਵੱਢ ਲੀਆਂ, ਉਹ ਭਾਰੀ ਲੱਕੜ ਲੁੱਕੜ ਚੱਕ ਲਈ, ਉਹਦੇ ਕਰਕੇ ਬਾਅਦ ਚ ਕਹਿੰਦੀ ਮੇਰਾ ਦਰਦ ਉੱਠ ਖੜਿਆ। ਡਾਕਟਰ ਦੇ ਲੈ ਕੇ ਉਹਨੇ ਬੋਤਲ ਲਾਤੀ।
ਇਹ ਵੀ ਕੋੜ ਨੂੰ ਜਮੀ ਨਹੀਂ ਖੜਦੀ, ਲੈ ਦੱਸ, ਖੜ ਜਾਂਦੀ ਦੋ ਦਿਨ, ਤੂੰ ਚੱਕ ਦਿੰਦਾ ਆ ਕੇ, ਇੱਕ ਦਿਨ ਨਾ ਕੀ ਹੁੰਦਾ ਸੀ।
ਤੂੰ ਦੱਸ ਵੀ ਤੂੰ ਕਿਵੇਂ ਅੱਜ ਆ ਗਈ ਸਾਡੇ ਘਰ ਦੀ, ਯਾਦ ਕਿਵੇਂ ਆ ਗਈ ਤੈਨੂੰ?
ਓਹੋ, ਜੇ ਤੂੰ ਭੈਣ ਨੂੰ ਭੁੱਲ ਗਿਆ, ਮੈਂ ਤਾਂ ਨਹੀਂ ਭੁੱਲੀ ਤੈਨੂੰ, ਮੈਂ ਤਾਂ ਸਵੇਰੇ ਆ ਕੇ ਗਈ ਆਂ ਉਰੇ ਨਾਲੇ।
ਮੈਂ ਤਾਂ ਲੰਘਦਾ ਤਾਂ ਤੈਨੂੰ ਕਹਿੰਦਾ ਰਿਹਾ ਭਾਈ ਘਰੇ ਗੇੜਾ ਮਾਰ ਲਿਆ ਕਰ।
ਹਾਂ। ਬੇ ਭਾਈ, ਕੀ ਕਰਾਂ ਮੈਂ, ਬਸ ਤੈਨੂੰ ਪਤਾ ਹੀ ਹੈ, ਮੇਰੇ ਤਾਂ ਇਹੋ ਜਿਹੀ ਆਉਣ ਜਾਣਾ ਕੱਲੀ ਦੇ। ਤੇ ਅੱਜ ਮੇਰਾ ਮਨ ਜਾ ਉੱਠਿਆ, ਮੈਂ ਕਿਹਾ ਮੈਂ ਜਾ ਕੇ ਆਵਾਂ। ਸਵੇਰੇ ਮੈਂ ਆਈ ਤੇ ਮੈਨੂੰ ਕਹਿੰਦੇ ਕਿ ਮੈਂ ਤਾਂ ਢੂਹੀ ਦੁਖੀ ਜਾਂਦੇ ਭੈਣੇ। ਮੈਂ ਕਿਹਾ ਮੈਂ ਕੰਮ ਧੰਦਾ ਲਾ ਮੈਂ ਕਰਾ ਦਿੰਦੀ ਆ।
ਇਹੀ ਹੁੰਦਾ ਸੁੱਖ ਭੈਣ ਭਾਈ ਦਾ, ਹੋਰ ਕੀ ਆ, ਸਾਡਾ ਤਾਂ ਸਾਰੀ ਦਿਹਾੜੀ ਖੇਤਾਂ 'ਚ ਲੰਘ ਜਾਂਦੀ ਹੈ।
ਨਾਲੇ ਭਾਈ, ਜਦੋਂ ਮੈਂ ਨਹੀਂ ਪੁੱਛੂ, ਫਿਰ ਹੋਰ ਕੌਣ ਪੁੱਛੂਗਾ?
ਇਹ ਤਾਂ ਹੈ। ਚੱਲ ਚੰਗੀ ਗੱਲ ਆ ਜੀ ਤੂੰ ਆ ਗਈ ਸੀ।
ਆਪ ਦਾ ਤਾਂ ਕਹਿੰਦਾ ਜੇ ਮਾਰੂਗਾ ਸਾਹਮਣੇ ਸਿੱਟੂ।
ਹੁਣ ਮੈਨੂੰ ਤਾਂ ਐਂ ਲੱਗਦਾ ਮੈਂ ਵੀ ਜਾਨਾ ਗਾ, ਕਿਤੇ ਲੇਟ ਨਾ ਹੋ ਜਾ। ਡਾਕਟਰ ਦਾ ਕਹਿੰਦਾ ਸੀਗਾ ਵੀ ਬੋਤਲ ਹੱਥ ਨੂੰ ਲੱਗ ਜੂਗੀ, ਛੁੱਟੀ ਦੇ ਦੂੰਗਾ।
ਅੱਛਾ, ਬੋਤਲ ਲਾਤੀ।
ਹਾਂ, ਘਰੇ ਕੰਮ ਧੰਦੇ ਦਾ ਔਖਾ ਹੋ ਰਿਹਾ, ਸਗੋਂ ਦੀ ਰੋਟੀ ਟੁੱਕ ਵੀ ਐ ਨਹੀਂ ਪਤਾ ਆਪ ਨੂੰ ਪਕਾਉਣਾ ਪਿਆ ਕਰੇ।
ਦੱਸ। ਨਾ, ਆਪ ਨੂੰ ਕੀ ਪਕਾਉਣਾ ਪਊ, ਕੋਈ ਨੀ ਮੈਂ ਆ ਜਾਊਂਗੀ। ਲੈ ਦੱਸ।
ਚੱਲ ਐਂ ਦੇਖ ਲਈ ਕੋਈ ਨਾ, ਜੇ ਗੇੜਾ ਮਾਰ ਲਿਆ ਤਾਂ ਚੰਗੀ ਗੱਲ ਆ ਭਾਈ ਤੇਰੀ, ਸ਼ਾਬਾਸ਼ ਤੈਨੂੰ।
ਨਾ ਨਾ, ਕੋਈ ਨੀ। ਹਾਂ ਹਾਂ, ਲੈ ਉਹੀ ਗੱਲ ਭਾਈ, ਆਖੇ ਆਪ ਦਾ ਖੂਨ ਤਾਂ ਆਪਦਾ ਹੀ ਹੁੰਦਾ ਹੈਗਾ।
ਹੋਰ ਇਹ ਤਾਂ ਹੈਗਾ ਹੀ ਆ।
ਫੇਰ ਵੀ ਤੂੰ ਮੇਰਾ ਅੰਮਾ ਜਾਇਆ ਭਾਈ ਐ।
ਇਹ ਤਾਂ ਹੈ।
ਹੈਂ?
ਚੱਲ ਇੰਨੇ ਨਾਲ ਸਗੋਂ ਵੀ ਇੱਧਰ ਵੀ ਚੱਲ ਤੂੰ ਆ ਜਾ ਕਰੇਂਗੀ ਤਾਂ ਵਧੀਆ ਗੱਲ ਆਗਾ, ਘਰ ਦਾ ਆਪਣਾ ਆਪਦਾ ਹੀ ਆ ਹਨਾ।
ਹਾਂ ਹਾਂ, ਇਹ ਤਾਂ ਹੈਗਾ।
ਉਧਰ ਵੀ ਵਧੀਆ ਹੋਇਆ ਸਗੋਂ ਦੀ, ਚੱਲ ਗੁਰਪ੍ਰੀਤ ਦੀ ਵੀ ਤਾਣੀ ਜੀ ਸੁਲਝ ਗਈ।
ਚੱਲ ਪਰਮਾਤਮਾ ਹੀ ਹੈ ਭਾਈ।
ਚਲੋ ਉਹਨਾਂ ਦੀ ਸੁਲਾਹ ਹੋ ਗਈ ਦੋਨੇ ਜੀਆਂ ਦੀ, ਚੱਲ ਬੋਲ ਮਾਰਦਾ ਸੀ ਉਹ ਵੀ ਚੱਲ।
ਹਾਂ ਹਾਂ, ਚੱਲ ਕੋਈ ਨੀ, ਇਹ ਤਾਂ ਚੱਲਦੀ ਰਹਿੰਦੇ ਆ ਭਾਈ, ਤੈਨੂੰ ਪਤਾ ਹੀ ਆ ਮਾੜੀਆਂ ਮੋਟੀਆਂ ਹਨਾ।
ਐਂ ਤਾਂ ਮੈਂ ਉਹਨੂੰ ਸਮਝਾਇਆ ਸੀ, ਘਰਾਂ 'ਚ ਕਲੇਸ਼ ਤਾਂ ਹੁੰਦੀ ਆ, ਕਿਹਦੇ ਨਹੀਂ ਹੁੰਦੇ।
ਕਹਿੰਦੇ ਦੋ ਭਾਂਡੇ ਹੋਣਗੇ ਤਾਂ ਖੜਕਣਗੇ।
ਇਹ ਤਾਂ ਹੈ।
ਹੈਂ, ਐਂ ਤਾਂ ਚੱਲਦੀ ਰਹਿੰਦਾ ਹੁੰਦਾ ਮਾੜਾ ਮੋਟਾ।
ਹਾਂ ਹਾਂ।
ਹੈਂ, ਕਿਹਦੇ ਦੇਖ ਲਾ, ਘਰ ਘਰ ਇਹੀ ਕੁਛ ਹੀ ਹੈ। ਐਵੇਂ ਲੱਗਦਾ ਕਿਸੇ ਦਾ ਨਾ ਬਾਹਰ ਨਿਕਲ ਜਾਂਦਾ ਗੱਲਾਂ, ਕੋਈ ਅੰਦਰ ਵੜ ਕੇ ਕਰ ਲੈਂਦਾ।
ਇਹ ਤਾਂ ਲੋਕਾਂ ਦਾ ਤਾਂ ਫਿਰ ਕੀ ਆ, ਲੋਕ ਤਾਂ ਬਾਹਲਾ ਕੁਛ ਕਹਿ ਦਿੰਦੇ ਨੇ, ਲੋਕਾਂ ਵਾਲੇ ਨੇ ਚੱਲਣਾ।
ਹਾਂ, ਉਹੀ ਤਾਂ
ਆਪ ਦੇ ਵਿੱਚ ਜਿਹੜਾ ਹੁੰਦਾ ਸ਼ਰੀਕਾ ਹੁੰਦਾ, ਸ਼ਰੀਕਾ ਸ਼ਰੀਕਾ ਹੀ ਹੁੰਦਾ।
ਉਹੀ ਤਾਂ ਗੱਲ ਹੈ ਫਿਰ ਭਾਈ।
ਆਪ ਦੇ ਨਾਲ ਹੀ ਵਰਤਣਾ ਪੈਂਦਾ, ਕੰਮ ਤਾਂ ਆਪਦਾ ਹੀ ਆਉਂਦਾ ਹੁੰਦਾ।
ਆਪਦਾ ਹੀ ਆਉਂਦਾ, ਕਹਿੰਦੇ ਆਪਦਾ ਮਾਰੂ ਸ਼ਾਮ ਸਿੱਟੂ।
ਹਾਂ।
ਹੈਂ, ਤੇ ਤੂੰ ਮੈਨੂੰ ਐਂ ਦੱਸ, ਫਿਰ ਮੈਂ ਚੱਲਾਂ ਨਾਲ ਤੇਰੇ?
ਨਾਲ ਤਾਂ ਹੁਣ ਤੂੰ ਕੀ ਕਰੇਂਗੀ, ਮੈਂ ਉੱਥੋਂ ਕੋਈ ਦੇਖਦਾ ਕਿਸੇ ਨੂੰ ਕਹੂੰਗਾ, ਮੇਰੇ ਕੋਲ ਤੈਨੂੰ ਤੈਨੂੰ ਪਤਾ ਹੈਗਾ ਮੈਨੂੰ ਕੋਈ ਸਾਧਨ ਚਲਾਉਣਾ ਤਾਂ ਆਉਂਦਾ ਨਹੀਂ, ਇੱਕ ਸਾਈਕਲ ਚਲਾ ਲੈਂਦਾ ਮੈਂ ਤਾਂ ਇਕੱਲਾ।
ਓਹੋ, ਇਹ ਵੀ ਔਖਾ।
ਹੋਰ ਮੈਂ ਤਾਂ ਕਿਸੇ ਨੂੰ ਉੱਥੋਂ ਕਹੂੰਗਾ, ਕੋਈ ਛੱਡ ਜੂਗਾ। ਚੱਲ ਮੈਂ ਕਿਸੇ ਨੂੰ ਫੋਨ ਫੋਨ ਕਰਕੇ ਸੱਦੂ ਮੁੰਡੇ ਨੂੰ।
ਚੱਲ ਕੋਈ ਨੀ, ਫਿਰ ਤੂੰ ਐਂ ਕਰੀ, ਤੂੰ ਮੈਨੂੰ ਫੋਨ ਮਾਰ ਦੇਣੀ, ਮੈਂ ਆਪ ਹੀ ਆ ਜਾਊਂ।
ਚੱਲ ਜਦੋਂ ਘਰੇ ਆ ਕੇ ਮੈਂ ਫੋਨ ਮਾਰ ਦੂੰ। ਗੁਰਪ੍ਰੀਤ ਨੂੰ ਗੁਰ-
ਦੇਖ ਲੈ ਯਾਰ, ਕਿੰਨਾ ਬੇਸ਼ਰਮ ਬੰਦਾ ਹੈਗਾ ਹਨਾ। ਬੰਦਾ ਉਹੀ ਮਰ ਜੇ ਮੁੱਲਾ ਬੇਸ਼ਰਮੀ ਨਾ ਮਾਰਾ। ਜਿਹੜੇ ਹਿਸਾਬ ਨਾਲ ਇਹਦੇ ਘਰ ਨੂੰ ਧੱਕੇ ਮਾਰ ਕੇ ਬਾਹਰ ਕੱਢਤਾ, ਪਤੰਦਰ ਫੇਰ ਹੀ ਪਤਾ ਨਹੀਂ ਕਿਵੇਂ ਰਹੀ ਜਾਂਦਾ ਹੈਗਾ। ਉਹਦਾ ਪਿੰਡ 'ਚ ਕੋਈ ਤਾਨਾ ਮਿਹਣਾ ਮਾਰਦੇ, ਬੰਦਾ ਮੂੰਹ ਦਿਖਾਉਣ ਜੋਗਾ ਨਹੀਂ ਰਹਿੰਦਾ ਹੈਗਾ। ਕਮਾਲ ਦੀ ਗੱਲ ਹੋਈ ਪਈ ਹੈਗੀ। ਕੋਈ ਗੱਲ ਨਹੀਂ, ਹੁਣ ਇਹ ਤਾਂ ਮੈਨੂੰ ਪਤਾ ਲੱਗ ਗਿਆ ਕਿ ਇਹਦੀ ਘਰ ਵਾਲੀ ਕਿਹੜੀ ਕਰਤੂਤਾਂ ਤੋਂ ਬਾਹਰ ਕੱਢੀ ਹੈਗੀ। ਹੁਣ ਇਹਨੂੰ ਵੀ ਕੀ ਪਤਾ ਲੱਗੂਗਾ ਕਿ ਸਾਡੂ ਕਿਹਨੂੰ ਕਹਿੰਦੇ ਨੇਗੇ। ਹੁਣ ਤੇਲ ਦੇਖੀ, ਤੇਲ ਦੀ ਧਾਰ ਦੇਖੀ, ਮੈਂ ਚਕਾਊਂ ਛਾਲ ਹੁਣ ਇਹਦੀ।
ਕੰਜਰ ਦਾ ਸੱਪ ਜਿਹਾ ਅੱਜ ਪੈਰਾਂ ਦੀ ਲੱਗ ਗਿਆ, ਜੇ ਲੜ ਜਾਂਦਾ ਨਾ ਮੇਰੇ ਤਾਂ ਅੱਜ ਇੱਥੇ ਹੀ ਭੋਗ ਪੈ ਜਾਂਦਾ। ਕਿੱਧਰ ਦੀ ਭੱਗ ਗਿਆ? ਆ ਇੱਧਰ ਦੀ ਨਿਕਲ ਗਿਆ ਮੇਰੇ ਸਾਲ ਦਾ ਬਾਹਰ ਲੱਗਦਾ, ਇੱਧਰੋਂ ਵੀ ਖੱਡ ਜੀ ਪੱਟ ਰੱਖੀ ਆ। ਉਹ ਭੈਣ ਦਾ ਯਾਰ ਇਹ ਕਿੱਧਰੋਂ ਆਈ ਜਾਂਦਾ ਓਏ ਕੰਜਰ ਦਾ? ਮੈਨੂੰ ਲੱਗਦਾ ਇਹ ਨਾ ਕੋਈ ਅੱਗ ਮਚਾ ਦੇ ਆ ਕੇ। ਸਾਲਾ ਕੀ ਕਰਨਾ ਹੈ ਇਹ ਇੱਥੇ? ਇਹ ਨਾਲ ਤਾਂ ਹੀ ਨਹੀਂ ਬਣਦੀ ਮੇਰੀ। ਇਹਨੂੰ ਦੇਖ ਕੇ ਤਾਂ ਭਾਂਬੜ ਉੱਠਦੇ ਆ ਦਿਲ 'ਚ, ਐਂ ਤਾਂ ਐਂ ਜੀ ਕਰਦਾ ਦੇਖ ਕੇ ਮਾਰਦਾ ਮੇਰੇ ਸਾਲ ਨੂੰ। ਐਂ ਤਾਂ ਅੱਗ ਲਾਉਣ ਆ ਗਿਆ ਇੱਥੇ ਮੇਰੇ ਸਾਲ ਨੂੰ। ਅੱਜ ਦੇਖਦਾ ਭੈਣ ਦੇ ਯਾਰ ਦਿਨ ਕੀ ਬਣਦਾ ਇਹ।
ਆ ਬਾਬੂ ਨਹੀਂ ਜਾਂਦਾ। ਓ ਬਾਬੀ, ਬਾਬੀ ਓਏ, ਓ ਸ਼ੇਰਾ
ਮਾਮਾ ਕਿਵੇਂ ਬਾਜਾਂ ਜਿਹੀਆਂ ਮਾਰੀ ਜਾਂਦਾ।
ਰੁਕੀ ਇੱਕ ਮਿੰਟ। ਸ਼ੇਰਾ, ਐਂ ਕਰਕੇ ਯਾਰ ਤੇਰੀ ਆਚੀ ਨੂੰ ਲਿਆਉਣਾ ਸੀਗਾ।
ਕੀ ਹੋ ਗਿਆ ਮਾਮਾ?
ਤੇ ਤੈਨੂੰ ਪਤਾ ਹੈ ਬੋਤਲ ਲਵਾਈ ਸੀ ਕੱਲ ਪਰਸੋਂ ਯਾਰ ਮੈਂ, ਕੱਲ ਫਿਰ ਦਾਖਲ ਕਰਾਈ ਸੀਗੀ, ਅੱਜ ਡਾਕਟਰ ਕੋਲ ਛੱਡ ਕੇ ਆਈ, ਬੋਤਲ ਜੀ ਲਾਤੀ, ਹੁਣ ਲੈ ਕੇ ਆਉਣਾ ਸੀ ਉਹਨੂੰ।
ਅੱਛਾ ਅੱਛਾ, ਤੇ ਮੋਟਰਸਾਈਕਲ?
ਮੋਟਰਸਾਈਕਲ ਮੇਰੇ ਕੋਲ ਤਾਂ ਹੈ ਨਹੀਂ ਪੁੱਤ, ਮੈਨੂੰ ਤਾਂ ਚਲਾਉਣਾ ਨਹੀਂ ਆਉਂਦਾ। ਮੈਂ ਐਂ ਕਰ ਗੁਰਪ੍ਰੀਤ ਦਾ ਪੁੱਛ ਲੈਂਦਾ ਮੈਂ।
ਨਹੀਂ, ਗੁਰਪ੍ਰੀਤ ਬਾਈ ਦਾ ਤਾਂ ਘਰੇ ਖੜਾ, ਮੈਂ ਬਾਈ ਜਾਂਦਾ ਫਿਰ ਲੈ ਆਉਣਾ ਮੋਟਰਸਾਈਕਲ ਚੱਕ ਲੈਣਾ।
ਚੱਲ ਮੋਟਰਸਾਈਕਲ ਚੱਕ ਲਿਆ ਫਿਰ ਆਪਾਂ।
ਹਾਂ, ਉਹ ਬਾਈ ਕਹਿੰਦਾ ਮੈਂ ਮੰਡੀ 'ਚ ਜਾ ਕੇ ਆਉਣਾ, ਕੋਈ ਕੰਮ ਸੀ, ਉਹ ਘਰੇ ਹੈ ਨਹੀਂਗਾ, ਫਿਰ ਮੋਟਰਸਾਈਕਲ ਖੜਾ ਗਿਆ ਉਹ। ਕਹਿੰਦਾ ਹਾਂ
ਚੱਲ ਫਿਰ ਮੋਟਰਸਾਈਕਲ ਤੂੰ ਚੱਕ ਲਿਆ, ਫਿਰ ਮੈਂ ਕਹਿ ਦੂੰਗਾ ਜੇ ਕੋਈ ਉਹ ਕਹਿਣ ਲੱਗਿਆ ਕੁਛ।
ਚੱਲ ਕੋਈ ਨਾ, ਮੈਂ ਚੱਕ ਲੈਣਾ ਫਿਰ।
ਬਾਕੀ ਕਹਿਣਾ ਦਾ ਕੀ ਆ, ਆਪਣੇ ਤਾਂ ਕਹਿਣੇ ਚੋਂ ਬਾਹਰ ਨਹੀਂ ਹੈਗਾ।
ਹਾਂ ਹਾਂ ਹਾਂ।
ਪਕੌੜੀਆਂ ਤਾਂ ਨਾ ਬਲਾ ਹੀ ਸਵਾਦ ਆਈਆਂ, ਚਾਹ ਨਾਲ ਤਾਂ ਸਵਾਦ ਲੱਗਦੀਆਂ, ਹੋਰ ਚੀਜ਼ਾਂ ਨਹੀਂ ਸਵਾਦ ਲੱਗਦੀਆਂ।
ਹਾਂ, ਮੈਨੂੰ ਕਹਿੰਦਾ ਦੀ ਮਾਤਾ ਖਾਸੀ ਔਖੀ ਆ, ਪਤਾ ਚਾਹ ਨਾਲ ਲੱਡੂ ਖਾਈ ਜਾਂਦੀ ਆ। ਸਤਿ ਸ਼੍ਰੀ ਅਕਾਲ ਮਾਤਾ ਜੀ,
ਪੁੱਤ ਸਤਿ ਸ੍ਰੀ ਅਕਾਲ। ਮੰਮੀ ਮੇਰਾ ਜਮਾਈ ਆ ਗਿਆ, ਬੂਹ ਮਰ ਗਿਆ।
ਹੋ ਠੀਕ ਹੋ?
ਹਾਂ ਹਾਂ ਠੀਕ ਆ ਪੁੱਤ।
ਮੈਨੂੰ ਤਾਂ ਖਾਸੀ ਔਖੀ ਲੱਗਦੀ ਆ, ਤੂੰ ਤਾਂ ਚੰਗੀ ਮਠਿਆਈ ਖਾਈ ਜਾਂਦੀ ਹੈਗੀ ਇਹ।
ਬੇ ਪੁੱਤ ਹੁਣ ਤਿਉਹਾਰ ਨੂੰ ਤਾਂ ਸਾਰੇ ਹੀ ਖਾ ਲੈਂਦੇ ਹੈਗੇ।
ਮੈਂ ਤਾਂ ਭੱਜਿਆ ਤੁਰਿਆ ਆਇਆ, ਉਹਦੇ ਫਿਕਰ ਇੰਨੀ ਹੋ ਰਹੀ ਸੀ ਤੇਰੀ ਕਿ ਪਤਾ ਨਹੀਂ ਮਾਤਾ ਕਿੰਨੀ ਕੁ ਔਖੀ ਆ।
ਚੱਲ ਵਧੀਆ ਕਰਿਆ, ਮੇਰਾ ਫਿਕਰ ਤਾਂ ਕਰ ਲਿਆ ਤੂੰ, ਵਧੀਆ।
ਹੋਰ ਹੁਣ ਹੋਰ
ਹੋਰ ਕੌਣ ਕਰੂਗਾ, ਤੁਸੀਂ ਨੀ ਫਿਕਰ ਕਰੋਗੇ?
ਹੋਰ ਸਹੀ ਗੱਲ ਆ, ਤੈਨੂੰ ਆਇਆ ਮੈਂ ਤਾਂ ਵੀ ਮੰਮੀ ਪਤਾ ਨਹੀਂ ਕਿੰਨੀ ਕੁ ਔਖੀ ਹੈਗੀ।
ਹਾਂ ਹੋਰ ਦੱਸ, ਠੀਕ ਠਾਕ ਸਾਰੇ ਵਧੀਆ?
ਹਾਂ ਸਾਰੇ ਠੀਕ ਠਾਕ ਆ ਮੰਮੀ, ਤੂੰ ਦੱਸ?
ਮੈਂ ਪਾਣੀ ਮੰਗਾਉਣੀ ਆ। ਠੀਕ ਆ ਮੈਂ ਤਾਂ ਪੁੱਤ, ਜੇ ਤੁਸੀਂ ਠੀਕ ਆ ਮੈਂ ਠੀਕ ਆ।
ਠੀਕ ਠਾਕ ਵਧੀਆ। ਤੇ ਦੇਖ ਲਾ, ਮੈਨੂੰ ਤਾਂ ਬਾਵਾ ਦੁੱਖ ਹੋਇਆ ਉਹ ਗੱਲ ਸੁਣ ਕੇ।
ਕੁੜੇ ਮੀਤ, ਚੱਲ ਕੋਈ ਨੀ ਪੁੱਤ, ਮੈਂ ਪਾਣੀ ਮੰਗਾਉਣੀ। ਮੀਤ ਦੇਖੀ ਕਾਏ ਬੋਲ ਮਾਰਤੇ, ਲੈ ਹਜੇ ਨੀ ਸੁਣਦੀ ਵੀ ਮੈਂ ਪਾਣੀ ਤਾਂ ਨਹੀਂ ਲਿਆ ਦਾਂ
ਨਾਲੇ ਮੇਰੀ ਗੱਲ ਸੁਣ ਮੰਮੀ, ਉਹ ਮਲੰਗ ਜਾ ਕਿੱਥੇ ਹੈਗਾ? ਉਹ ਨਹੀਂ ਦਿੰਦਾ ਹੈਗਾ।
ਵੀ ਇੱਥੇ ਹੋਣਾ ਹੈ, ਉਹਨੇ ਕਿੱਥੇ ਜਾਣਾ ਵਾ?
ਫਿਰ ਉਹ ਨਾਲੇ ਉਹਨੂੰ ਉਰੇ ਕਿਉਂ ਬਿਠਾ ਰੱਖਿਆ ਤੂੰ? ਮੈਨੂੰ ਪਿੱਛੇ ਸਿੱਟ ਰੱਖਿਆ, ਉਹਨੂੰ ਮੂਹਰੇ ਲਗਾ ਰੱਖਿਆ ਹੈਗਾ।
ਨਹੀਂ ਪੁੱਤ, ਮੈਨੂੰ ਤਾਂ ਦੋਨੇ ਪਿਆਰੇ ਹੋ। ਮੇਰੀ ਗੱਲ ਸੁਣ, ਮੈਂ ਓਹੋ ਨਹੀਂ
ਦੋਨੇ ਪਿਆਰੇ ਕੋਈ ਨਹੀਂ ਹੈਗੇ, ਠੀਕ ਆ? ਤੂੰ ਮਾਰਦੀਆਂ ਸੇਫੀਆਂ ਮਾਤਾ, ਠੀਕ ਆ? ਉਹ ਤਾਂ ਦੂਰੇ ਬਿਠਾਈ ਬੈਠੀ ਹੈਗੀ।
ਤੇਰੇ ਮਨ 'ਚ ਹੀ ਹੈ ਇਹ ਗੱਲ, ਮੇਰੇ ਮਨ 'ਚ ਨਹੀਂ। ਦੇਖ ਮੈਂ ਤਾਂ ਦੋਨਾਂ ਨੂੰ ਇੱਕੋ ਹੀ ਸਮਝਦੀ ਆ, ਮੈਂ ਧੀਆਂ ਦੇ ਕੇ ਪੁੱਤ ਲਏ ਹੈਗੇ।
ਹਾਂ, ਮੈਨੂੰ ਤਾਂ ਕਦੇ ਫੋਨ ਕਰਕੇ ਵੀ ਨਹੀਂ ਪੁੱਛਿਆ ਹੈਗਾ ਤੂੰ।
ਲੈ ਆ ਨਵੇਂ ਤੋਂ ਨਵਾਂ ਵੇਦ ਲੱਗਿਆ ਰਹਿੰਦਾ, ਇਹ ਪਤਾ ਨਹੀਂ ਕੌਣ ਆ ਗਿਆ ਹੁਣ।
ਪੁੱਤ ਆ ਤਾਂ ਤੂੰ ਵਾਧੂ ਦਾ ਗੁੱਸਾ ਕਰਦਾ ਮੇਰੇ ਤੇ। ਜੱਸੀ ਨੂੰ ਮੈਂ ਦੋਨੇ ਟਾਈਮ ਫੋਨ ਲਾ ਕੇ ਪੁੱਛਦੀ ਹੈਗੀ, ਤੂੰ ਕਿਤੇ ਉਰੇ ਪਰੇ ਹੁੰਦਾ ਹੋਵੇਂਗਾ।
ਮੈਂ ਕਿਹੜਾ ਉਹਦੇ ਵਾਂਗੂ ਵਿਹਲਾ ਗਾ ਫਿਰ, ਉਹਦਾ ਮਲੰਗ ਉਰੇ ਬੈਠਾ ਗਾ ਵਿਹਲਾ, ਬੰਦਾ ਸੌ ਕੰਮ ਨੇਗੇ ਖੇਤ ਬੰਨੇ ਦੇ।
ਬੇ ਭਾਈ ਚੱਲ ਚੁੱਪ ਕਰ, ਭਾਂਡੀ ਜਾਂਦੀ ਬਾਹਲੀ ਗੱਲ ਨਾ ਵਧਾਏ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਹਾਂ ਹਾਂ ਠੀਕ ਹੈ। ਇਹ ਕੌਣ?
ਇਹ ਵੀ ਜਮਾਈ ਹੈ ਪੁੱਤ ਮੇਰਾ, ਤੈਨੂੰ ਦੋਈ ਹੈ ਵੀ।
ਅੱਛਾ ਹਾਂ, ਮੈਂ ਭੁੱਲ ਗਈ, ਵਿਆਹ ਤੇ ਆਏ ਤਾਂ ਸੀਗੇ, ਇੰਨਾ ਤਾਂ ਦਿਮਾਗ 'ਚ ਹੀ ਨਹੀਂ ਰਿਹਾ ਹੁਣ, ਬਹੁਤ ਟਾਈਮ ਬਾਅਦ ਆਇਆ ਨਾ ਤਾਂ ਕਰਕੇ।
ਉਹ ਹਾਂ ਪੁੱਤ, ਦਿਮਾਗ ਚੋਂ ਦਿਮਾਗ ਚੋਂ ਨਿਕਲ ਜਾਂਦੀ ਗੱਲ। ਹਾਂ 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 ਪੁੱਤ, ਹੋ ਜਾਂਦਾ ਨਹੀਂ ਦਿਮਾਗ।
ਹੂੰ, ਚੇਂਜ ਹੋ ਜਾਂਦਾ ਬੰਦਾ। ਚਲੋ ਕਰ ਲਓ ਗੱਲਾਂ, ਮੈਂ ਚਾਹ ਲਿਆਉਣੀ ਆ।
ਆਹ ਡੱਬਾ ਜਿਹਾ ਲੈ ਜਾਂਦੀ ਪੁੱਤ ਉਧਰ ਹੀ।
ਹਾਂ,
ਹੋਰ ਚਾਹ ਬਣਾ ਲਈ ਚੰਗਾ, ਲੈ ਜਾ ਹੋਰ ਹੁਣ ਚੱਕ ਕੇ ਉਧਰ ਹੀ।
ਚਾਹ ਬਣਾਉਣੀ ਆ।
ਹੁਣ ਤਾਂ ਇੱਥੇ ਹੀ ਪੀਣੀ ਆ ਚਾਹਾਂ, ਤੁਹਾਡੇ ਚਰਨਾਂ 'ਚ ਹੀ ਆ ਹੁਣ ਤਾਂ, ਇੱਥੇ ਹੀ ਰਹਾਂਗੇ ਜੀ।
ਲੈ ਚੰਗਾ ਭਾਈ, ਅਸੀਂ ਕਿਹੜਾ ਤੇਰੀ ਬਾਂਹ ਫੜ ਕੇ ਕੱਢਦੇ ਹਾਂ ਫਿਰ।
ਹਾਂ, ਮੈਂ ਤਾਂ ਇਹ ਗੱਲ ਕਹਿਣਾਗਾ ਵੀ ਉਹਦਾ ਫਿਰ ਉਰੇ ਬੈਠਣ ਦਾ ਹੱਕ ਤਾਂ ਨਹੀਂ ਬਣਦਾ ਹੈਗਾ।
ਹਾਂ ਬੇ ਪੁੱਤ ਮੇਰੀ ਗੱਲ
ਦੋ ਚਾਰ ਦਿਨ ਹੁੰਦਾ ਬੰਦਾ, ਦੋ ਚਾਰ ਦਿਨ ਬੈਠ ਸਕਦਾਗਾ।
ਚੱਲ ਤੂੰ ਕੋਈ ਨਹੀਂ, ਮੈਂ ਤੇਰੇ ਨੂੰ ਸੁਣਦੀ ਐ। ਹੁਣ ਜੇ ਤੂੰ ਆ ਕੇ ਬਹਿ ਗਿਆ ਤਾਂ ਧੱਕੇ ਮਾਰ ਕੇ ਕੱਢ ਦੂੰ, ਹੁਣ ਮੈਂ ਧੱਕੇ ਮਾਰ ਕੇ ਕੱਢਣੇ ਪੁੱਤ ਉਹਨੂੰ?
ਨਾਲੇ ਦੇਖ ਲਾ, ਮੈਂ ਜਮੀ ਨਹੀਂ ਸੋਚਿਆ ਸੀਗਾ ਵੀ ਉਹ ਇਹੋ ਜਿਹਾ ਕੁਝ ਕਰੂਗੀ।
ਆਹੇ ਜਾ ਕੁਛ।
ਲਾਹੌਰ ਨੇ ਚੋਰੀ ਤਾਂ ਕਰਦੀ ਆ, ਤੈਨੂੰ ਪਤਾ ਨਹੀਂ, ਤੂੰ ਮੈਨੂੰ ਆਪ ਹੀ ਦੱਸਿਆ ਸੀਗਾ।
ਬੇ ਪੁੱਤ ਮੇਰੇ ਘਰ ਤਾਂ ਨਾ ਦੋਨੇ ਭੈਣਾਂ ਦੇਖ ਸੋਨੇ ਦਾ ਰੁਪਈਆ ਸੀ, ਮੈਨੂੰ ਨੀ ਪਤਾ ਵੀ ਉੱਥੇ ਜਾ ਕੇ ਕੀ ਹੋ ਗਿਆ ਉਹਨਾਂ ਨੂੰ।
ਹਾਂ, ਉੱਥੇ ਕੁਛ ਮੇਰੇ ਵਾਲੀ ਕਹਿ ਕੇ ਦਿਖਾਵੇ ਨਾ, ਕਰਕੇ ਦਿਖਾਵੇ ਕੁਛ, ਪੈਰ ਨਹੀਂ ਪੜਦੀ ਮੈਥੋਂ ਪੁੱਛੇ ਬਿਨਾਂ ਉਹ।
ਤੇ ਇਹਦਾ ਕਿਹੜਾ ਪਤਾ ਹੈਗਾ ਵੀ ਕੁਛ ਕਰਦੀ ਆ, ਇੱਥੇ ਕੁਛ ਨਹੀਂ ਕਰਿਆ ਕਦੇ।
ਆ ਜਿਹੜਾ ਲੱਭਿਆ ਸੀਗਾ, ਕੀ ਨਾਂ ਇਹਦਾ, ਇਹਦੇ ਕਣਕੰਡੀ ਨਹੀਂ ਕੋਈ ਕੁਛ ਕਹਿੰਦੀ ਨਹੀਂ ਉਹਨੂੰ ਕੁਛ, ਡਰਦਾ ਹੈਗਾ, ਉਹ ਥੱਲੇ ਲੱਗਿਆ ਹੋਇਆ ਤੀਵੀਂ ਦੇ।
ਫਿਰ ਮੈਂ ਕਿਹੜਾ ਪੁੱਤ ਤੇ ਘਰੇ ਜਾਨੀ ਉੱਥੇ ਮਗਰ ਮੈਂ ਜਾ ਕੇ ਡੰਗ ਚਕਾ ਦਿਆਂ ਇਹਨੂੰ ਵੀ ਡਾਂਗ ਮਾਰੇ ਤੇ।
ਫਿਰ ਤੂੰ ਕਹੀ ਜਾਂਦੀ ਆ ਨਾ, ਤੂੰ ਤਾਂ ਮੇਰੇ ਵੱਲ ਨੂੰ ਵਿੱਚ ਕਹੀ ਜਾਂਦੀ ਆ ਕਿ ਉਰੇ ਤਾਂ ਸੋਨੇ ਦਾ ਰੁਪਈਆ ਸੀਗੀਆਂ।
ਤੇ ਫਿਰ ਦੋਨੇ ਸੋਨੇ ਦਾ ਰੁਪਈਆ ਮੇਰੇ ਭਾਈ ਤਾਂ ਮੈਂ ਤਾਂ ਹੁਣ ਵੀ ਕਹਿਨੀ ਆ।
ਉਹ ਤਾਂ ਅੱਜ ਵੀ ਸੋਨੇ ਦਾ, ਉਹ ਤਾਂ ਅੱਜ ਵੀ ਸੋਨੇ ਦਾ ਰੁਪਈਆ ਮੇਰੇ ਲਈ ਤਾਂ।
ਤੇ ਫਿਰ ਪੁੱਤ ਮੈਂ ਦੋਨਾਂ ਨੂੰ ਕਹਿਨੀ ਵੀ ਸੋਨੇ ਦਾ ਰੁਪਈਆ ਮੇਰੇ ਭਾਈ ਤਾਂ ਹੁਣ ਵੀ।
ਜਿਵੇਂ ਐਂ ਵੀ ਪਰਸ ਰੱਖੇ ਨਾ, ਵਿਹੜੇ 'ਚ ਵੀ ਰੁਪਈਏ ਹੈਗੇ ਆ ਨਾ, ਮਜਾਲ ਨਹੀਂ ਚੱਕ ਜੇ ਕੋਈ।
ਮੇਰੇ ਤਾਂ ਪੁੱਤ ਮੇਰੇ ਭਾਈ ਤਾਂ ਦੇਖ ਦੋਨੇ ਚੰਗਾ, ਤੁਸੀਂ ਵੀ ਚੰਗੇ ਹੋ, ਮੈਂ ਕਿਵੇਂ ਕਹਦੇ ਵੀ ਮਾੜੇ ਹੋ।
ਉਹ ਬੱਸ ਕਰ ਮਾਤਾ, ਮੈਨੂੰ ਪਤੀ ਆ ਠੀਕ ਆ, ਕਿੰਨਾ ਕੁ ਤੂੰ ਬਰਾਬਰ ਸਮਝਦਾ ਸਾਨੂੰ ਦੋਨਾਂ ਨੂੰ। ਹੁਣ ਤਾਂ ਉਹਦੇ ਕੋਲੇ ਬਿਠਾਈ ਬੈਠੀ ਹੈਗੀ, ਮੈਨੂੰ ਤੂੰ ਇੱਕ ਵਾਰ ਫੋਨ ਕਰਕੇ ਵੀ ਨਹੀਂ ਬੁਲਾਇਆ ਹੈਗਾ ਪੁੱਤ ਆ ਜਾ ਗੇੜਾ ਮਾਰ ਜਾ। ਉਹ ਤਾਂ ਮੈਂ ਆਪ ਆ ਗਿਆ, ਉਹਦੀ ਕੁੜੀ ਨੂੰ ਹੀ ਕਹਦੇ ਤੂੰ।
ਬੇ ਪੁੱਤ ਇਹ ਤਾਂ ਤੇਰੇ ਮਨ ਚ ਵਹਿਮ ਹੈ, ਤੂੰ ਤਾਂ ਮੈਂ ਤਾਂ ਤੈਨੂੰ ਇੰਨਾ ਸਿਆਣਾ ਸਮਝਦੀ ਆ ਨਾ ਹੈ, ਜਿੰਨਾ ਵੀ ਕਹਿ ਦੇ ਤੇ ਤੂੰ ਪੁੱਤ ਮੈਨੂੰ ਲਾ ਲਾ ਧਰੀ ਜਾਂਦਾ, ਉਹੀ ਗੱਲ ਉਖਲੇ ਕਹਾੜੇ ਵਾਂਗੂ ਪੈਣਾ।
ਲੈ ਜੇ ਸਿਆਣਾ ਗਾ ਤੇਰੀ ਫਿਕਰ 'ਚ ਤਾਂ ਹੀ ਆ ਗਿਆ ਮੈਂ, ਜੇ ਉਹਦੇ ਵਰਗਾ ਹੁੰਦਾ ਕੋਈ ਨਹੀਂ ਹੁੰਦਾ ਸੀਗਾ ਮੈਂ।
ਚੱਲ ਚੰਗਾ, ਮੇਰੀ ਫਿਕਰ ਕਰੀ ਆ ਤਾਂ ਗਿਆ।
ਹਾਂ
ਪੁੱਤ ਤੂੰ ਗੁੱਸਾ ਕਾਹਤੋਂ ਕਰਦਾ ਹੁੰਦਾ ਮਾੜੀ ਮਾੜੀ ਗੱਲ ਤਾਂ? ਮੈਂ ਤਾਂ ਤੈਨੂੰ ਕਿੰਨਾ ਸਿਆਣਾ ਸਮਝਦੀ ਆ।
ਹੈਂ, ਆ ਬੈਠਾ ਮੇਰੇ ਸਾਲ ਦਾ ਮਾਂ ਨਾਲ ਸਿਰ ਚ- ਨਾਲ ਸਿਰ ਜੋੜ ਕੇ।
ਸਹੀ ਗੱਲ ਤੇ ਤਾਂ ਮੈਂ ਤਾਂ ਗੁੱਸਾ ਆਈ ਜਾਂਦਾ ਠੀਕ ਆ, ਨਾਲੇ ਮੈਂ ਸਹੀ ਗੱਲ ਕਹੇ ਬਿਨਾਂ ਨਹੀਂ ਹਟਦਾ ਹੁੰਦਾ।
ਚੱਲ ਤੇਰੀ ਮਰਜ਼ੀ ਹੈ ਭਾਈ।
ਮੈਨੂੰ ਤਾਂ ਬੜਾ ਭਾਏ ਭਾਏ ਪੈਂਦੀ ਸੀ, ਇਹਨੂੰ ਬੜਾ ਪੁੱਤ ਪੁੱਤ ਕਰੀ ਜਾਂਦੀ ਆ।
ਜਿਹੜੇ ਸਾਹਮਣੇ ਵਾਲੇ ਬੰਦੇ ਦੇ ਮਿਰਚਾਂ ਲੱਗ ਜਾਣ, ਹਾਂ ਦੋ ਮਿੰਟ ਦਾ ਗੁੱਸਾ ਹੁੰਦਾ ਅਗਲੇ ਨੂੰ,
ਨਾ ਮੈਂ ਤਾਂ ਤੈਨੂੰ ਦੇਖ ਲਾ ਕਿੰਨਾ ਸਮਝਦੀ ਆ, ਮੇਰਾ ਪੁੱਤ ਹੈਗਾ।
ਗੱਲ ਕੀ ਆ? ਚੱਲ ਕੋਈ ਨਾ ਦੇਖਦੇ।
ਫਿਰ ਉਹ ਤਾਂ ਹੈਗੀ ਆ, ਇਹਦੇ ਕੋਈ ਸ਼ੱਕ ਆ ਕੋਈ?
ਫਿਰ ਤੂੰ ਤਾਂ ਮੈਨੂੰ ਭਾਈ ਭਾਈ ਪੈ
ਹੋਰ ਠੀਕ ਆ ਸਾਡੂ ਸਾਹਿਬ?
ਹਾਂ ਵਧੀਆ ਸਾਡੂ ਸਾਹਿਬ, ਠੀਕ ਹੋ?
ਵਧੀਆ ਮੈਂ ਤਾਂ, ਹੋਰ ਕਿਹੜਾ ਮੇਰੀ ਦਵਾਈ ਚੱਲਦੀ ਹੈਗੀ, ਤੂੰ ਦੱਸ ਕਿਵੇਂ ਆ?
ਹਾਂ ਬਸ ਠੀਕ ਹੀ ਆ।
ਲੈ ਪੁੱਤ ਐਂ ਕਰ, ਬੈਠ ਤੂੰ, ਮੈਂ ਚਾਹ ਲਿਆਉਣੀ ਬਣਾ ਕੇ। ਚੰਗਾ
ਉਹ ਨਾ ਮਾਂ, ਚਾਹ ਨੂੰ ਤਾਂ ਰਹਿਣ ਦੇ, ਤੂੰ ਇਹਨੂੰ ਹੀ ਪਿਆ ਦੀ ਆਪਦੇ ਜਵਾਈ ਨੂੰ ਚਾਹ। ਹਾਂ, ਤੇ ਮੈਂ ਤਾਂ ਚਾਚੇ ਨਾਲ ਜਾਣਾ, ਕੋਈ ਕੰਮ ਜਾਣਾ, ਤੇ ਉਹਨੇ ਬੁਲਾਇਆ ਸੀਗਾ ਚਾਚੇ ਨੇ।
ਬੇ ਜਮਾਈ ਤਾਂ ਤੂੰ ਵੀ, ਜਮਾਈ ਤਾਂ ਤੂੰ ਵੀ ਹੈ ਮੇਰਾ।
ਉਹ ਕੋਈ ਨਾ ਮਾਤਾ, ਇਹਨੂੰ ਹੀ ਸਾਂਭ ਤੂੰ, ਇਹੀ ਆ ਤੇਰਾ ਜਮਾਈ ਜ਼ਿਆਦਾ ਤਾਂ।
ਦੇਖ ਲੈ ਐਂ ਤਾਂ ਨਹੀਂ ਦਿੰਦਾ।
ਬੋਲਣ ਦੀ ਅਗਲ ਹੈਗੀ ਆ। ਦੇਖ ਤਾਂ ਸਹੀ ਕਿਵੇਂ ਮੇਰੇ ਸਾਲੇ ਦੀ ਪੂੰਛ ਨੂੰ ਅੱਗ ਲੱਗੀ ਹੈਗੀ, ਮੱਚ ਗਿਆ ਜਾਵਾਂ ਦੇਖ ਕੇ ਮੈਨੂੰ ਤਾਂ।
ਹੈ ਮੇਰਾ ਸਾਲਾ ਜਦ ਖੱਤੀਆਂ ਕਰਦਾ ਦੇਖ ਲੈ ਤੜਾਊ ਮੈਥੋਂ ਲੱਤਾਂ ਆਹ।
ਬੇ ਪੁੱਤ, ਇਹਦਾ ਤਾਂ ਸੁਭਾਅ ਹੀ ਇਹੋ ਜਿਹਾ, ਇਹ ਤਾਂ ਮੈਨੂੰ ਵੀ ਪੁੱਠਾ ਬੋਲ ਜਾਂਦਾ।
ਗੱਲੀ ਪੁੱਠੋਂ ਬੋਲਣ ਵਾਲੀਆਂ ਕਰਦੀਆਂ ਗੀ। ਬਾਕੀ ਸਿਰ ਤੇ ਚੜਾ ਰੱਖਿਆ ਤੁਸੀਂ ਨੇ ਆਹ ਮੁੰਡਾ ਸਾਰਾ ਕੁਝ ਸਮਾ ਰੱਖਿਆ, ਕਬੀਲਦਾਰੀ ਸਮਾਤੀ ਇਹਨੂੰ ਹਨਾ।
ਬੇ ਸਿਰ ਤੇ ਚੜਾਉਣ ਨੂੰ ਪੁੱਤ ਮੈਂ ਕੀ ਕਿਹਾ ਇਹਨੂੰ?
ਆ ਤਾਂ ਹੁਣ ਵੀ ਉਹ ਲਗਾਇਆ ਗਿਆ ਜਿਵੇਂ ਆੜਤੀ ਦਾ ਹਿਸਾਬ ਕਰਨ ਗਿਆ ਹੁੰਦਾਗਾ।
ਇਹ ਤਾਂ ਆਈਂ ਆ, ਆਪਦੇ ਘਰੇ ਵੀ ਉੱਥੇ ਵੀ ਐਂ ਕਰਦਾਗਾ ਆਪਦੀ ਮਾਂ ਮੂਹਰੇ।
ਇੱਥੇ ਉੱਥੇ ਨਹੀਂਗਾ, ਜੇ ਗੱਲ ਕੋਈ ਹੈਗੀ ਨਾ ਫੇਰ ਹੀ ਕਰਦਾ ਆ। ਤੁਸੀਂ ਸਿਰ ਤੇ ਚੜਾਇਆ ਗਿਆ ਇਹਨੂੰ, ਸਾਰਾ ਕੁਝ ਸਮਾਈ ਬੈਠੇ ਹੋ ਉਹਨੂੰ, ਮੈਨੂੰ ਤਾਂ ਪਿੱਛੇ ਸੱਟ ਰੱਖਿਆ ਤੁਸੀਂ ਨੇ।
ਕਾਹਨੂੰ ਪੁੱਤ ਸਿੱਟ ਰੱਖਿਆ ਗਿਆ, ਕਿਉਂ ਤੂੰ ਐਡੇ ਵਹਿਮ ਕਰਦਾ ਹੈਗਾ?
ਫਿਰ ਤਾਂ ਹੱਕ ਕੀ ਹੋਰ ਬੈਠਣ ਦਾ ਵਾਰ-ਵਾਰ, ਇੰਨਾ ਚਿਰ ਹੋ ਗਿਆ, ਹੁਣ ਤਾਂ ਉਹ ਵੀ ਨਹੀਂ ਹੈਗੀ ਉਰੇ, ਉਹ ਵੀ ਟੱਪ ਗਈ।
ਨਾ ਹੁਣ ਪੁੱਤ ਨੂੰ ਮੈਂ ਧੱਕਾ ਦੇ ਕੇ ਕੱਢ ਦਿਆਂ ਘਰੋਂ?
ਧੱਕੇ ਦੇ ਨਾਲ ਕੰਮ ਹੀ ਹੈਗਾ ਨਹੀਂ, ਮੈਨੂੰ ਕਰ ਛੋਟ, ਮੈਂ ਦੇਵਾਂ ਧੱਕਾ, ਮੈਂ ਕੱਢਾਂ ਵਾਰੀ।
ਨਾ ਵੇ ਪੁੱਤ, ਕਿਸੇ ਨੇ ਐਵੇਂ ਤਾਂ ਨੀ ਕਿਹਾ, ਕਹਿੰਦੇ ਭੈਣ ਕੋਲੇ ਭਾਈ ਕੁੱਤਾ, ਸਹੁਰਿਆਂ ਘਰੇ ਜਮਾਈ ਕੁੱਤਾ।
ਅੱਛਾ ਮੈਂ ਕੁੱਤਾ ਫਿਰ ਹੈ, ਮੈਂ ਵੀ ਕੁੱਤਾ ਹੀ ਹੋਇਆ।
ਬੇ ਪੁੱਤ ਨਹੀਂ, ਤੈਨੂੰ ਨੀ ਕਹਿੰਦੀ, ਬਹਿ ਜਾ, ਮੈਂ ਚਾਹ ਲੈ ਕੇ ਆਉਣੀ ਆ। ਤੂੰ ਤਾਂ ਕੋੜੇ ਆਉਂ ਗੁੱਸਾ ਕਰ ਗਿਆ।
ਸੁਣਾਈ ਤਾਂ ਜਾਨੀ ਆ ਕਿ ਤੂੰ
ਤੂੰ ਬੈਠ। ਨਹੀਂ ਨਹੀਂ, ਓਹੋ ਤੇਰੇ ਮਨ ਚ ਤਾਂ ਹੋਰ ਹੀ ਭਾਸਰ ਗੁਆ। ਤੂੰ ਬਹਿ ਜਾ, ਮੈਂ ਚਾਹ ਦੀ ਘੁੱਟ ਲੈ ਕੇ ਆਉਣੀ ਆ। ਓਹੋ ਬੌਲਿਆ ਪੁੱਤਾ।
ਕਮਾਲ ਕਰੀ ਜਾਂਦੀ ਆ ਬੁੜੀ, ਮੂੰਹ ਦੀ ਬੇਇੱਜ਼ਤੀ ਕਰੀ ਜਾਂਦੀ ਆ।
ਵੇ ਮੁੰਡਿਆ, ਹੌਲੀ ਤੋਰ ਲੈ, ਮੇਰੀ ਢੂਹੀ ਨਾ ਦੁਖਣ ਲੱਗ ਜੇ ਦੁਬਾਰੇ। ਵੇ ਡੇਗ ਨਾ ਦਈ ਮੁੰਡਿਆ, ਡੇਗ ਨਾ ਦਈ।
ਉਹ ਹੌਲੀ ਦੇਖ ਕੇ ਤੋਰ। ਓਹੋ ਰੋਕ ਲਾ, ਹੌਲੀ ਰੋਕ ਲਾ, ਰੋਕ ਲਾ, ਰੋਕ ਲਾ, ਹੌਲੀ ਹੌਲੀ ਲਾ ਇੱਥੇ ਹੌਲੀ ਹੌਲੀ ਲਾ।
ਹਾਏ ਹਾਏ, ਮੇਰੀ ਢੂਹੀ ਨਾ ਤੁਸੀਂ ਹਿਲਾ ਦਿਓ।
ਧਿਆਨ ਨਾਲ ਉਤਰੀ, ਹੌਲੀ ਹੌਲੀ।
ਚੱਪਲ ਜੀ ਕਿੱਥੇ ਸੁੱਟੀ?
ਹਾਏ ਹਾਏ, ਮਸਾਂ ਮੈਂ ਤਾਂ ਲੈ ਤਾਂ ਘਰ।
ਲੈ ਇੱਥੇ ਦੇਖ ਕੇ ਆਰਾਮ ਨਾਲ ਬਾਈ ਜੀ।
ਏ ਹਾਂ, ਹੁਣ ਤਾਂ ਠੀਕ ਲੱਗਦਾਗਾ ਮੈਨੂੰ।
ਲੈ ਮੈਂ ਪਾਣੀ ਲਿਆ ਕੇ ਦਿੰਦਾ ਤੈਨੂੰ। ਹੈਂ?
ਹੁਣ ਬੋਤਲਾਂ ਜਿਹੀਆਂ ਲਵਾਈਆਂ ਕਰਕੇ ਨਾ ਠੀਕ ਲੱਗਦਾ ਵਧੀਆ।
ਰੁਪਈਏ ਲਾ ਕੇ ਹੁਣ ਠੀਕ ਲੱਗਣੀ ਹੈ ਤੈਨੂੰ, ਵਾਧੂ ਰੁਪਈਏ ਲਵਾਤੇ।
ਵੇ ਮੇਰਾ ਕੀ ਜੀ ਕਰਦਾ ਸੀਗਾ, ਹਾਏ ਮਿਹਣ ਦੇਣ ਲੱਗ ਜਾਣਾ ਮੈਨੂੰ ਤੂੰ।
ਚੱਲ ਮਾਮਾ ਹੁਣ ਮਾਮੀ
ਚਾਚੀ
ਚੱਲ ਕੋਈ ਨਾ, ਮੈਂ ਪਾਣੀ ਲਿਆਉਣਾ,
ਨੂੰ ਠੀਕ
ਨੂੰ ਠੀਕ ਤਾਂ ਕਰਵਾਉਣੀ ਸੀ।
ਪਾਣੀ ਪੀ ਲੈ ਚੰਗਾ।
ਮੈਨੂੰ ਦਵਾਈ ਕਾਹਦੀ ਦਵਾਉਣਾ, ਮੈਨੂੰ ਤਾਂ ਮਿਹਣੇ ਦਿੰਦਾ ਇਹ ਸੱਸਾਂ ਵਾਂਗੂ।
ਮਾਮਾ ਤਾਂ ਐਵੇਂ ਹੀ ਬੋਲਦਾ ਰਹਿੰਦਾ। ਚੱਲ ਕੋਈ ਨਾ ਮਾਮੀ, ਪੈ ਜਾ, ਆਰਾਮ ਕਰ ਲੈ, ਰੈਸਟ ਕਰ ਲੈ।
ਵੇ ਮੁੰਡਿਆ, ਇਹਨੂੰ ਥੇ ਹੁਣ ਇਹਨੂੰ ਕੁਛ ਨਹੀਂ ਆਉਂਦਾ। ਸ਼ੁਕਰ ਹੈ ਪੁੱਤ ਤੂੰ ਲੈ ਆਇਆ ਮੈਨੂੰ, ਨਹੀਂ ਇਹ ਤਾਂ ਮੈਨੂੰ ਨਾ ਸਾਈਕਲ ਦੀ ਉਹ ਕੀ ਡੰਡਾ ਜਿਹਾ ਹੁੰਦਾ, ਉਹ ਉਸੇ ਤੇ ਬਿਠਾ ਕੇ ਲਿਆਉਂਦਾ ਮੈਨੂੰ।
ਚੱਲ ਕੋਈ ਨਾ ਮਾਮੀ, ਮੈਂ ਵੀ ਤੇਰੇ ਜਵਾਕਾਂ ਵਰਗਾ ਹੀ ਆ।
ਪਾਣੀ ਪੀ ਲੈ।
ਲੈ ਹੁਣ ਪਾਣੀ ਲਿਆ ਦੇ।
ਲਿਆਉਂਦਾ ਤੈਨੂੰ ਡੰਡੇ ਤੇ ਬਿਠਾ ਕੇ ਮੇਰੇ ਸਾਲੇ ਦੀ ਯਾਰ। ਮਸਾ ਬਣਦਾ ਸਾਈਕਲ ਕੀ ਐਂ ਬਣ ਜਾਂਦਾ।
ਜੇ ਚੱਜ ਨਾਲ ਚੀਜ਼ਾਂ ਸਿੱਖ ਲੈਂਦਾ, ਕਾਹਨੂੰ ਆ ਸਾਈਕਲਾਂ ਪਿੱਛੇ ਫਿਰਦੇ।
ਹੁਣ ਉਮਰ ਹੋ ਗਈ ਸਿੱਖਣ ਦੀ ਭੈਣ ਦੇ, ਜਦੋਂ ਮਸਾ ਦਾ ਸਾਈਕਲ ਜੁੜਿਆਗਾ। ਉਮਰ ਤਾਂ ਲੰਘਾ ਲਈ, ਜਦੋਂ ਸਿੱਖਣ ਦਾ ਟਾਈਮ ਸੀ ਉਦੋਂ ਭੈਣ ਦੇ ਯਾਰ ਕੁੱਤਾ- ਚਾਰ ਰੁਪਈਏ ਤਾਂ ਕੋਲੇ ਹੈ ਨਹੀਂ ਸੀ ਲੈਣ ਨੂੰ ਕੁਛ।
ਕਿਉਂ ਮਾਮੀ ਟੈਨਸ਼ਨ ਲੈਨੀ ਹੁੰਨੀ ਆ?
ਮੇਰੀ ਗੱਲ ਸੁਣ, ਜੇ ਤੂੰ ਮੋਟਰਸਾਈਕਲ ਸਿੱਖ ਲੈਂਦਾ, ਉਹ ਵੀ ਲੈਤਾ ਜਾਂਦਾ। ਆ ਸਾਈਕਲ ਤੇ ਵੀ ਤੇ ਚਾਰ ਪੰਜਾਹ ਪੰਜ ਹਜ਼ਾਰ ਰੁਪਏ ਲਾਈ ਆ, ਕੁਛ ਹੋਰ ਪਾ ਕੇ ਕੋਈ ਪੁਰਾਣਾ ਧਰਾਣਾ ਲੈ ਲੈਂਦੇ।
ਲੈਂਦਾ ਕਾਹਦਾ, ਲੈ ਤਾਂ ਨਵਾਂ ਵੀ ਲੈਂਦਾ, ਤੇਰੀਆਂ ਦਵਾਈਆਂ ਨਹੀਂ ਲੈਣ ਦਿੰਦੀਆਂ। ਕਦੇ ਤੇਰਾ ਢੂਹਾ ਦੁਖਣ ਲੱਗ ਗਿਆ, ਕਦੇ ਤੇਰਾ ਸਿਰ ਦੁਖਣ ਲੱਗ ਗਿਆ।
ਨਾ ਫਿਰ ਮੈਂ ਹੁਣ ਆਪਦੇ ਪੇਕਿਆਂ ਨੂੰ ਕਹਾਂ ਦਵਾਈਆਂ ਨੂੰ? ਗੋਲੇ ਧੰਦੇ ਤਾਂ ਤੁਹਾਡੇ ਕਰਦੀ ਆ, ਦਵਾਈਆਂ ਨੂੰ ਮੈਂ ਉਹਨਾਂ ਨੂੰ ਕਹਾਂ?
ਉਹ ਮਾਮਾ ਯਾਰ ਐਵੇਂ ਬੋਲੀ ਜਾਂਦੇ ਹੋ। ਮਾਮੀ ਤੂੰ ਆਰਾਮ ਕਰ ਲੈ ਨਾ। ਹੋਰ ਪੈ ਜਾ।
ਪੈਣੀ ਆ ਮੈਂ ਤਾਂ, ਕੋਈ ਨਾ।
ਚੰਗਾ ਮਾਮਾ, ਫਿਰ ਮੈਂ ਜਾਨਾ।
ਉਹ ਖੜ ਜਾ ਹਜੇ, ਇਹਨੇ ਕਿਹੜਾ ਕਿਸੇ ਨਾਲ ਬਣਾ ਕੇ ਰੱਖੀ ਆ ਗੁਆਂਢ ਚ ਵੀ ਅਗਲਾ ਰੋਟੀਆਂ ਥੱਪ ਕੇ ਦੇ ਦੂਗਾ।
ਕੀ ਹੋ ਗਿਆ?
ਉਹ ਮੈਂ ਤਾਂ ਭੁੱਲ ਗਿਆ, ਨਾਲ ਬਿਠਾ ਰੱਖੀ ਸੀਗੀ। ਮੈਂ ਕਿੱਥੇ ਰਾਹ ਚ ਲਾਹਾਂਗੇ ਇਹਨੂੰ।
ਹਾਂ।
ਹੋਟਲ ਤੋਂ ਰੋਟੀ ਫੜ ਕੇ ਲਿਆਉਣੀ ਪਊ, ਇਹ ਤੋਂ ਕਿਹੜਾ ਪੱਕਣਗੇ ਪੂੜੇ ਹੁਣ। ਇਹ ਤਾਂ ਚੰਗੀ ਭਲੀ ਨਹੀਂ ਪਕਾ ਕੇ ਦਿੱਤੀ ਤੈਨੂੰ।
ਚੱਲ ਚੰਗਾ ਮਾਮਾ, ਫਿਰ ਮੈਂ ਲਿਆ ਦਿੰਦਾ ਰੋਟੀ ਹੋਰ।
ਮੈਂ ਤੇਰੇ ਨਾਲ ਹੀ ਬਾਈ, ਤੂੰ ਤਾਂ ਪੈ ਜਾ, ਆਰਾਮ ਕਰ ਲੈ, ਰੋਟੀਆਂ ਹੀ ਲੈ ਆਉਣੇ ਜਾ ਕੇ। ਰੋਟੀ ਤਾਂ ਹੁਣ ਤੈਨੂੰ ਵੀ ਖਾਣੀ ਪਊਗੀ, ਦਵਾਈ ਦਵਾਈ ਫੇਰ ਹੀ ਲਵੇਂਗੀ।
ਕੋਈ ਨਾ। ਠੀਕ ਹੈ।
ਕੋਈ ਨਾ, ਅਸੀਂ ਰੋਟੀ ਲਿਆਉਣੇ।
ਚੱਲ ਫਿਰ ਲੈ ਆਉਂਦੇ ਰੋਟੀ।
ਹੋਰ।
ਚਾਚੀ, ਲੈ ਉਹ ਪਈ ਆ ਚਾਚੀ ਤਾਂ। ਚਾਚੀ, ਚਾਚੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁੜੇ। ਤੂੰ ਪ੍ਰੀਤ,
ਹੋਰ ਠੀਕ ਆ ਚਾਚੀ?
ਤੂੰ ਕਿੱਧਰ ਫਿਰਦੀ ਐ ਕੁੜੇ?
ਮੈਂ ਚਾਚੀ ਤੇਰੇ ਕੋਲ ਹੀ ਆਈ ਆਂ।
ਹਾਂ।
ਮੈਂ ਪਹਿਲਾਂ ਕਿੰਨੇ ਗੇੜੇ ਲਾ ਕੇ ਮੁੜ ਗਈ। ਮੈਨੂੰ ਤਾਂ ਚਾਚੀ ਤੂੰ ਘਰੇ ਹੀ ਨਹੀਂ ਮਿਲੀ, ਜਿੰਦਾ ਲੱਗਿਆ ਹੁੰਦਾ ਸੀ ਜਦੋਂ ਵੀ ਆਈ ਆਂ ਮੈਂ।
ਨੀ ਧੀਏ, ਜਿੰਦਾ ਲੱਗਣਾ ਹੀ ਐ। ਮੈਂ ਤਾਂ ਬਿਮਾਰ ਹੋ ਰਹੀ ਸੀ, ਤੂੰ ਹੀ ਹੱਲ ਗਈ। ਬੋਤਲਾਂ ਲਵਾ ਕੇ ਲਿਆਉਂਦੇ ਆਂਗੇ। ਆ ਹੁਣ ਵੀ ਮੂਹਰੇ ਮੂਹਰੇ ਆਏ ਆ ਤੇਰੇ, ਥੋੜਾ ਚਿਰ ਹੋ ਗਿਆ ਸਾਨੂੰ ਆਇਆਂ ਨੂੰ।
ਲੈ ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ ਚਾਚੀ।
ਦੱਸਣਾ ਕੀ ਆ ਪੁੱਤ, ਇਹੋ ਜਿਹੀਆਂ ਗੱਲਾਂ ਕਿਹੜਾ ਦੱਸੀਆਂ ਜਾਂਦੀਆਂ ਹੁੰਦੀਆਂ ਨੇ। ਹੋਰ ਦੱਸ, ਤੇਰੇ ਸਹੁਰੇ ਠੀਕ ਨੇ?
ਬਸ ਚਾਚੀ ਤੈਨੂੰ ਪਤਾ ਹੀ ਹੈਗਾ ਕਿਹੜੇ ਠੀਕ ਨੇ ਉਹ।
ਹਮ, ਕਿਉਂ ਕੁੜੇ?
ਹੋਰ ਚਾਚੀ ਮੈਂ ਤਾਂ ਕਿੱਦਣ ਦੀ ਆਈ ਆਂ।
ਤੂੰ ਗੇੜਾ ਹੀ ਨਹੀਂ ਮਾਰਿਆ ਫਿਰ।
ਆਈ ਸੀ ਚਾਚੀ, ਜਿੰਦਾ ਲੱਗਿਆ ਹੁੰਦਾ ਸੀ। ਮੈਨੂੰ ਐ ਸੀ ਮੈਂ ਕਿਹਾ ਚੱਲ ਚਾਚੀ ਦਾ ਹਾਲ ਚਾਲ ਪੁੱਛਿਆ ਮੈਂ ਜਾਇਆ ਮੈਂ।
ਅੱਛਾ। ਠੀਕ ਹੈ।
ਹੋਰ ਚਾਚੀ ਮੈਂ ਤਾਂ ਕਿੰਨੇ ਦਿਨ ਹੋ ਗਏ ਮੈਨੂੰ ਆਈ ਨੂੰ, ਉਹਨੇ ਤਾਂ ਜਲੂਸ ਕੱਢਤਾ ਸੀ ਮੇਰਾ।
ਅੱਛਾ। ਭੈਣੇ ਉਹ ਤਾਂ ਫਿਰ ਉਹੀ ਗੱਲ, ਮਾੜਾ ਕੰਮ ਆ ਉਹਦਾ।
ਤੇ ਹੋਰ ਮੈਂ ਨਾ ਚਾਚੀ ਤੁਹਾਨੂੰ ਇੱਕ ਗੱਲ ਪੁੱਛਣ ਆਈ ਸੀ।
ਪੁੱਛ ਭਾਈ।
ਚਾਚੀ ਜਿਹੜੀ ਉਹ ਤੁਸੀਂ ਵੀਡੀਓ ਕਹਿ ਰਹੇ ਸੀਗੇ,
ਕਿਹੜੀ ਵੀਡੀਓ?
ਉਹ ਮੁੰਡੇ ਨੇ ਮੈਨੂੰ ਦੱਸਿਆ ਸੀ, ਕਹਿੰਦੇ ਤੇਰੀ ਚਾਚੀ ਵੀਡੀਓ ਲੈ ਗਈ ਸੀ ਮੇਰੇ ਤੋਂ।
ਨਹੀਂ ਮੈਂ ਕਦੋਂ ਵੀਡੀਓ ਲੈ ਆਈ?
ਲੈ ਚਾਚੀ ਉਹ ਕੀ ਝੂਠ ਬੋਲਦਾ ਅਗਲਾ?
ਨਹੀਂ ਉਹ ਤਾਂ ਪ੍ਰੀਤ ਆਪਾਂ ਨੂੰ ਲੜਾਉਂਦਾ ਗਾ।
ਨਾ ਚਾਚੀ, ਉਹ ਮੇਰਾ ਭਰਾ ਬਣਿਆ ਹੋਇਆ ਹੈਗਾ। ਉਹਨੇ
ਨੀ ਭਰਾ ਤਾਂ ਅੱਜ ਕੱਲ ਐਸੇ ਵੈਸੇ ਬਣਦੇ ਨੇ, ਭਰਾ ਤਾਂ ਸਕੇ ਭਰਾ ਨਹੀਂ ਬਣਦੇ ਹੈਗੇ ਗੇ ਬੌਲੀਏ।
ਚਾਚੀ ਤੂੰ ਤਾਂ ਮੁੱਕਰ ਗਈ ਸੀ ਵੀਡੀਓ ਬਾਰੇ, ਉਹਨੇ ਮੈਨੂੰ ਸਾਰਾ ਸੱਚ ਦੱਸਿਆ ਵੀ ਤੇਰੀ ਚਾਚੀ ਆ ਕੇ ਲੈ ਗਈ ਸੀ।
ਨੀ ਕਾਮਲੀਏ, ਮੈਂ ਜੇ ਵੀਡੀਓ ਲਿਆਉਂਦੀ ਤਾਂ ਮੈਂ ਉਹਨਾਂ ਨੂੰ ਦਿਖਾਉਂਦੀ ਨਾ, ਮੈਂ ਉਹਨਾਂ ਦਾ ਰਸਦਾ ਵਸਦਾ ਘਰ ਵਸਾਉਂਦੀ, ਉਹਨਾਂ ਦਾ ਉਜਾੜ ਦੇਣਾ। ਕਿਉਂ ਕਾਮਲੀ ਹੋਈ ਆ? ਨਾ ਤੇਰੇ ਦਿਮਾਗ ਤੇ ਠੀਕਰਾ ਮੁੱਦਾ ਵੱਜਿਆ ਹੋਇਆਗਾ।
ਚਾਚੀ ਠਿੱਕਰੇ ਵਾਲੀ ਕਿਹੜੀ ਗੱਲ ਆ?
ਮੇਰੀ ਗੱਲ ਸੁਣ, ਉਹ ਮੁੰਡਾ ਤਾਂ ਪੁੱਠਾ ਸਿੱਧਾ ਬੋਲਦਾਗਾ। ਤੂੰ ਕੀ ਲੈਣ ਗਈ ਸੀ ਜਦੋਂ ਮੈਂ ਤੈਨੂੰ ਰੋਕਿਆ ਸੀ ਵੀ ਨਹੀਂ ਜਾਣਾ ਹੈਗਾਗਾ?
ਚਾਚੀ ਉਹ ਮੇਰਾ ਭਰਾ ਬਣਿਆ ਹੋਇਆ ਹੈਗਾ, ਸਾਨੂੰ ਤਾਂ ਉਹ ਕੋਈ ਨਹੀਂ ਪੁੱਠਾ ਸਿੱਧਾ ਬੋਲਿਆ, ਅਸੀਂ ਤਾਂ ਦੋਨੇ ਗਈਆਂ ਸੀ,
ਦੋਨੇ? ਦੋਨੇ ਕੌਣ ਕੁੜੇ?
ਮੈਂ ਤੇ ਮੀਤ ਭਾਬੀ।
ਅੱਛਾ, ਉਹ ਤੁਸੀਂ ਸੀਗੀਆਂ।
ਨਾ ਚਾਚੀ, ਇੰਨੇ ਹੈਰਾਨ ਹੋਣ ਵਾਲੀ ਕਿਹੜੀ ਗੱਲ ਹੈਗੀ?
ਨਹੀਂ ਹੈਰਾਨ ਕਾਹਨੂੰ ਹੁੰਨੀ ਹੈਗੀ, ਚੱਲ ਚੰਗੀ ਗੱਲ ਆ, ਜਾ ਵੜੀਆਂ ਲੈ ਆਈਆਂ, ਘਰੇ ਆ ਗਈ ਕੁੜੀ, ਆਪਾਂ ਤਾਂ ਸ਼ੁਕਰ ਮਨਾਇਆ ਨਾ। ਮੈਨੂੰ ਹੈਰਾਨ ਹੋਣ ਦੀ ਕੀ ਲੋੜ ਆ ਪੁੱਤ, ਜਦੋਂ ਤੈਂ ਵੀਡੀਓ ਹੀ ਦਿਖਾਤੀ। ਤੂੰ ਇੱਥੇ ਕੀ ਕਰਦੀ ਫਿਰ, ਤੂੰ ਆਪਦੇ ਘਰੇ ਜਾ ਬੌਲੀਏ।
ਚਾਚੀ ਉਹੀ ਤਾਂ ਗੱਲ ਆ ਸਾਰੀ, ਉਹਦੇ ਤੇਰਾ ਜਮਾਈ ਪਿੱਛੇ ਪਿੱਛੇ ਆ ਗਿਆ ਸੀ ਸਾਡੇ ਮੂੰਹ ਬੰਨ ਕੇ।
ਨਹੀਂ ਆਹੀ ਤਾਂ ਰੌਲੇ ਨੇ, ਤੂੰ ਉਹਨਾਂ ਦਾ ਘਰ ਵਸਾਉਂਦੀ ਵਸਾਉਂਦੀ ਆਪਦਾ ਘਰ ਪੱਟ ਬੈਠੀ। ਮੈਂ ਤੈਨੂੰ ਹੋਰ ਕੀ ਰੋਂਦੀ ਸੀ।
ਚਾਚੀ ਮੈਂ ਕਿਹੜਾ ਕੋਈ ਮਾੜਾ ਕੀਤਾ ਹੈ?
ਨਹੀਂ ਲੋਕ ਐਂ ਕਹਿਣਗੇ ਵੀ ਜੇ ਉਹਦੇ ਮਾਂ ਪਿਓ ਨਹੀਂ ਹੈਗਾ ਗਾ, ਚਾਚਾ ਚਾਚੀ ਨੇ ਖਬਰਸਾਰ ਨਹੀਂ ਲੈਤੀ ਗੀ।
ਚਾਚੀ ਮੈਨੂੰ ਤਾਂ ਐ ਸੀ ਵੀ ਮੇਰੀ ਭਾਬੀ ਘਰੇ ਆਉਣੀ ਚਾਹੀਦੀ ਆ, ਵੀ ਉਹਦਾ ਘਰ ਵਸ ਜੇ।
ਨਹੀਂ ਜਦੋਂ ਮੈਂ ਤੈਨੂੰ ਕਿਹਾ ਸੀ ਵੀ ਮੈਂ ਜਦੋਂ ਮੈਨੂੰ ਵੀਡੀਓ ਮਿਲ ਗਈ ਮੈਂ ਆਪੇ ਦਿਖਾ ਦੂੰ ਉਹਨਾਂ ਨੂੰ, ਆ ਤੈਨੂੰ ਕੀ ਲੋੜ ਪਿਆ ਤੀ?
ਚਾ ਤੇ ਚਾਚੀ ਫਿਰ ਤੂੰ ਦਿਖਾਏ ਆਉਂਦੀ ਵੀਡੀਓ।
ਨਹੀਂ ਜੇ ਮੇਰੇ ਕੋਲੇ ਹੁੰਦੀ ਮੈਂ ਦਿਖਾਏ ਆਉਂਦੀ। ਤੂੰ ਗੱਲ ਨੂੰ ਕਿਉਂ ਨਹੀਂ ਸਮਝਦੀ ਹੈਗੀ ਗੀ?
ਵੀਡੀਓ ਤਾਂ ਤੇਰੇ ਕੋਲ ਹੈਗੀ ਸੀਗੀ, ਪਰ ਤੂੰ ਮੰਨਦੀ ਨਹੀਂ।
ਨਹੀਂ ਤੈਨੂੰ ਪ੍ਰੀਤ ਮੇਰੇ ਤੇ ਯਕੀਨ ਨਹੀਂ ਹੈਗਾ, ਅੱਗੇ ਤੇ ਤੋਂ ਕਿੰਨੀ ਕੁ ਲੁੱਕ ਰੱਖੀ ਹੈਗੀ ਮੈਂ। ਤੂੰ ਤਾਂ ਸਿਰੇ ਸਿਰ ਚੜ੍ਹਦੀ ਜਾਨੀ ਹੈ ਕੁੜੇ ਮੇਰੇ।
ਲੈ
ਜੇ ਤੈਨੂੰ ਮੈਂ ਲਾਡਾ ਪਿਆਰਾ ਨਾਲ ਰੱਖੀ ਸੀ, ਐਂ ਥੋੜੀ ਹੁੰਦਾ ਹੁੰਦਾਗਾ।
ਚਾਚੀ ਤੂੰ ਚਾਚੀ ਫਿਰ ਕੀ ਹੁੰਦਾ ਜੇ ਉਹਦਾ ਵਿਚਾਰੀ ਦਾ ਘਰ ਵਸ ਜਾਂਦਾ ਪਹਿਲਾਂ।
ਨਹੀਂ ਮੈਂ ਕਿਹੜਾ ਕਿਹਾ ਹੈਗਾ ਵੀ ਮੈਂ ਉਹਨੂੰ ਘਰੋਂ ਕੱਢਣਾਗਾ, ਮੈਂ ਤਾਂ ਕਿਹਾ ਹੈਗਾ ਵੀ ਭਾਈ ਚੰਗਾ ਹੋ ਗਿਆ, ਰੋਟੀ ਪੱਕਦੀ ਹੋ ਗਈ ਜਵਾਕ ਦੀ।
ਤੂੰ ਜਾਣ ਕੇ ਨਹੀਂ ਦਿੱਤੀ ਚਾਚੀ ਵੀਡੀਓ, ਪਤਾ ਮੈਨੂੰ ਸਾਰਾ।
ਨਹੀਂ ਤੇਰੇ ਆਹੀ ਲੱਛਣਾਂ ਪਿੱਛੇ ਤਾਂ ਤੇਰੇ ਘਰ ਵਾਲਾ ਤੈਨੂੰ ਤੰਗ ਕਰਦਾਗਾ, ਜਿਹਦੇ ਤੂੰ ਹਟਦੀ ਨੀ ਗੀ।
ਮੈਂ ਤਾਂ ਭਲਾ ਹੀ ਕਰਦੀ ਆ ਚਾਚੀ, ਮੈਂ ਕਿਹੜਾ ਕੋਈ ਮਾੜਾ ਕੀਤਾ।
ਹਜੇ ਚਾਚੀ ਮਾੜੀ। ਨਹੀਂ ਮਾੜਾ ਨਹੀਂ ਕੀਤਾ, ਮੈਂ ਤੈਨੂੰ ਐਂ ਨੀ ਕਹਿੰਦੀ ਤੂੰ ਮਾੜਾ ਕੀਤਾ, ਕੀਤਾ ਤਾਂ ਚੰਗਾ ਹੀ ਆ, ਪਰ ਆਪਦਾ ਘਰ ਜਿਹੜਾ ਉਜਾੜ ਕੇ ਬਹਿ ਗਈ ਉਹ।
ਤੂੰ ਮੇਰੇ ਘਰ ਦੀ ਟੈਨਸ਼ਨ ਨਾ ਲੈ, ਪਹਿਲਾਂ ਕਿਹੜਾ ਵਸਿਆ ਹੋਇਆ ਸੀ।
ਨਹੀਂ ਟੈਨਸ਼ਨ ਨਹੀਂ ਧੀਏ, ਟੈਨਸ਼ਨ ਤਾਂ ਧੀਆਂ ਦੀ ਹੁੰਦੀ ਐ, ਜਦੋਂ ਧੀਆਂ ਬਾਹਰ ਜਾ ਕੇ ਬਹਿ ਜਾਣ ਮਾਂ ਪਿਓ ਨੂੰ ਕੋਈ ਸੁੱਖ ਨਹੀਂ ਮਿਲਦਾ ਹੁੰਦਾ ਗਾ।
ਚਾਚੀ ਹੁਣ ਉਹ ਤਾਂ ਆਪ ਹੀ ਇਹੋ ਜਿਹਾ, ਮੈਂ ਕੀ ਕਰਾਂ ਉੱਥੇ ਰਹਿ ਕੇ।
ਨਹੀਂ ਨਾਲੇ ਮੈਂ ਤੈਨੂੰ ਐਂ ਕਹਿੰਦੀ ਐ, ਜੇ ਮੇਰੇ ਕੋਲੇ ਵੀਡੀਓ ਹੁੰਦੀ ਮੈਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿੰਦੀ, ਮੈਂ ਰੱਖ ਕੇ ਕੀ ਕਰਨੀ ਸੀ ਵੀਡੀਓ ਭਲਾ? ਤੂੰ ਵੀ ਸਿਆਣੀ ਐ ਤਾਂ।
ਮੈਨੂੰ ਨਹੀਂ ਪਤਾ ਚਾਚੀ ਇਸ ਗੱਲ ਦਾ।
ਮੈਨੂੰ ਨਹੀਂ ਪਤਾ ਇਹਦਾ ਕੀ ਮਤਲਬ ਹੋਇਆ, ਮੈਨੂੰ ਨਹੀਂ ਪਤਾ ਦਾ।
ਮੈਂ ਚਾਚੀ ਕਿਹਤੇ ਯਕੀਨ ਕਰਾਂ ਤੇ ਕਿਹਤੇ ਨਾ ਕਰਾਂ।
ਫਿਰ ਮੈਂ ਜਦੋਂ ਤੈਨੂੰ ਕਿਹਾ ਸੀ ਭਾਈ ਮੇਰੇ ਕੋਲੇ ਨਹੀਂ ਵੀਡੀਓ ਹੋਏਗੀ, ਮੈਂ ਦਿਖਾ ਦਿੰਦੀ ਉਹਨਾਂ ਨੂੰ ਜੇ ਹੁੰਦੀ ਮੇਰੇ ਕੋਲੇ। ਨਹੀਂ ਚੱਲ ਛੱਡ ਪਰਾਂ, ਮੈਨੂੰ ਇੱਕ ਗੱਲ ਦੱਸ, ਤੁਸੀਂ ਮੀਤ ਨੂੰ ਮਿਲੀਓ?
ਹਾਂ ਚਾਚੀ, ਮੈਂ ਤੇ ਹਰਮਨ ਭਾਬੀ ਦੋਨੇ ਜਾਂਦੀਆਂ ਹੁੰਦੀਆਂ ਸੀ।
ਅੱਛਾ, ਉਹ ਆਪਣੇ ਇੱਧਰਲੇ ਗਵਾਂਢੀਆਂ ਦੀ ਬਹੂ ਆ ਜਿਹੜੀ?
ਹਾਂ ਉਹੀ ਚਾਚੀ, ਅਸੀਂ ਤਾਂ ਕਈ ਦਿਨ ਹੋ ਗਏ ਚਾਚੀ ਉਦੋਂ ਵੀ ਜਾ ਕੇ ਆਏ ਆ, ਪਰ ਉਹ ਭੂਆ ਨੇ ਕੰਜਰੀ ਨੇ ਸਾਡਾ ਜਲੂਸ ਕੱਢਤਾ।
ਸੋਨੂੰ ਤਾਂ ਵਧੀਆ ਬੁਲਾਉਂਦੀ ਚਲਾਉਂਦੀ ਐ।
ਹਾਂ ਚਾਚੀ, ਭਾਬੀ ਤਾਂ ਸਾਨੂੰ ਵਧੀਆ ਬੁਲਾਉਂਦੀ ਹੈਗੀ।
ਨਹੀਂ ਤੇਰੀ ਭੂਆ ਦਾ ਤਾਂ ਇਹੋ ਜਿਹੀ ਕੰਜਰਖਾਨੇ ਨੇਗੇ, ਤੈਨੂੰ ਪਤਾ ਤਾਂ ਹੈਗਾ ਉਹ ਕਿਹੋ ਜਿਹੀ ਆ, ਪਹਿਲੇ ਦਿਨ ਤੋਂ ਹੀ ਇਹੋ ਜਿਹੀ ਹੈਗੀ।
ਚਾਚੀ
ਮੇਰਾ ਵੀ ਨਹੀਂ ਮਿਲਣ ਮਿਲਾਉਣ ਹੋਇਆ।
ਉਹਨੂੰ ਨੀ ਅਕਲ ਆਉਂਦੀ ਭੂਆ ਨੂੰ, ਨਾ ਤਾਂ ਉਹ ਆਪਦੇ ਸਹੁਰੇ ਜਾਂਦੀ ਹੈਗੀ, ਉਹ ਤਾਂ ਇੱਥੇ ਹੀ ਡੇਰਾ ਲਾਈ ਬੈਠੀ ਆ।
ਨਹੀਂ ਪਹਿਲੇ ਦਿਨ ਤੋਂ ਹੀ ਭੈਣੇ ਇੱਥੇ ਰਹੀ ਐ, ਜਿਉਂ ਤੇਰਾ ਤਾਇਆ ਤਾਈ ਮੁੱਕੇ ਨੇਗੇ, ਤੈਨੂੰ ਵੀ ਪਤਾ, ਫਿਰ ਗੁਰਪ੍ਰੀਤ ਨੂੰ ਕੌਣ ਸੰਭਾਲਣ ਵਾਲਾ ਸੀਗਾ?
ਚੱਲ ਚੰਗਾ, ਤੂੰ ਬੈਠ, ਮੈਂ ਚਾਹ ਦੀ ਘੁੱਟ ਬਣਾ ਲਿਆਵਾਂ, ਹੌਲੀ ਹੌਲੀ ਬਣਾ ਲਿਆਉਂਗੀ।
ਨਾ ਨਾ ਚਾਚੀ, ਤੂੰ ਆਰਾਮ ਕਰ ਲੈ, ਬਸ ਮੈਂ ਜਾਣੀ ਹੈਗੀ ਹੁਣ ਤਾਂ।
ਚੱਲ ਮੈਂ ਆਉਂਗੀ, ਤੇਰੀ ਭੂਆ ਨੂੰ ਸਮਝਾ ਕੇ ਆਉਂਗੀ ਇੱਕ ਦਿਨ, ਕੋਈ ਗੱਲ ਨਹੀਂ।
ਹੋਰ ਚਾਚੀ, ਤੂੰ ਇਹਨੇ ਰੈਸਟ ਕਰ ਲੈ।
ਠੀਕ ਹੈ, ਚੰਗਾ ਜੀ, ਸਦਕੇ ਆਇਆ ਨੂੰ ਭਾਈ।
ਲੈ ਆ ਬੋਵੀ ਤੇ ਚਾਚਾ ਕਿੱਧਰੋਂ ਆਉਂਦੇ ਨੇ?
ਚੱਲ ਮਾਮਾ ਫਿਰ ਤੂੰ ਜਾ, ਮੈਨੂੰ ਮਾੜਾ ਜਿਹਾ ਘਰੇ ਕੰਮ ਆ।
ਆਇਆ ਹੁੰਦਾ ਉਸ ਤੱਕ ਕਾਲੀ ਵਾਲੀ ਆ ਤੂੰ। ਕਿਵੇਂ ਭਾਈ ਕੁੜੀਏ, ਕਿਵੇਂ ਤੂੰ?
ਠੀਕ ਆ ਚਾਚਾ ਜੀ। ਆ ਚਾਚਾ।
ਚੱਲ ਇਹਦਾ ਤੇਰੀ ਚਾਚੀ ਰੋਟੀ ਲੈ ਕੇ ਆਈ ਹੋਟਲ ਤੋਂ, ਉਹ ਬਿਮਾਰ ਜਿਹੀ ਹੋਈ ਵੀ ਤੈਨੂੰ ਪਤਾ ਨਹੀਂ।
ਤੇ ਚਾਚਾ ਫਿਰ ਮੈਨੂੰ ਕਹਿ ਦਿੰਦੇ, ਮੈਂ ਬਣਾ ਦਿੰਦੀ।
ਉਹ ਮੈਂ ਕਿਹਾ ਚੱਲ ਕਾਹਨੂੰ ਕਿਸੇ ਨੂੰ ਸਵਾਲ ਪਾਉਣਾ, ਮੈਂ ਹੋਟਲ ਤੋਂ ਬਣਵਾ ਲਿਆਉਂਗਾ।
ਲੈ ਫਿਰ ਕੀ ਹੋ ਗਿਆ ਚਾਚਾ?
ਚੱਲ ਉਹ ਡਿੱਕੀ ਜਾਂਦੀ ਉਹ ਰੋਟੀ ਰੋਟੀ, ਉਹਨੂੰ ਦਵਾਈ ਵੀ ਦੇਣੀ ਆ, ਮੈਂ ਤਾਂ ਚੱਲਿਆ ਸੀਗਾ।
ਚਲ ਠੀਕ ਹੈ ਚਾਚਾ। ਹਾਏ, ਇੱਕ ਜੀ ਤਾਂ ਕਰਦਾ ਮੈਂ ਭਾਬੀ ਕੋਲੇ ਜਾ ਆਵਾਂ। ਇੱਕ ਉਹ ਬੈਠੀ ਹੋਊਗੀ ਭੂਆ ਮੂਹਰੇ ਸੱਪ। ਜੇ ਮੈਂ ਕੱਲੀ ਬਾਗੀ, ਇਹਨੇ ਤਾਂ ਨਹੀਂ ਮੈਨੂੰ ਅੱਜ ਬਖਸ਼ਣਾ, ਇਹ ਤਾਂ ਮੇਰਾ ਬਾਹਲਾ ਜਲੂਸ ਕੱਢੂਗੀ। ਉਹਦੇ ਤਾਂ ਹਰਮਨ ਸੀ ਤਾਂ ਕਰਕੇ ਚੱਲ ਬਚਤ ਰਹਿ ਗਈ। ਹੁਣ ਮੈਂ ਕੀ ਕਰਾਂ? ਮੈਂ ਬਾਈ ਨਾਲ ਗੱਲ ਕਰਨੀ ਆ, ਉਹਨੂੰ ਮੈਂ ਕਿਵੇਂ ਦੱਸਾਂ ਵੀ ਉਹਦੇ ਕੰਜਰ ਕੋਲੇ ਜਾ, ਉਹਦੀਆਂ ਤੋੜੋ ਲੱਤਾਂ। ਚੱਲ ਜੇ ਬਾਈ ਇਕੱਲਾ ਮਿਲ ਗਿਆ ਨਾ, ਬਾਈ ਨਹੀਂ ਦੱਸੂਗੀ, ਇਹਨਾਂ ਨਾਲ ਤਾਂ ਕੋਈ ਫਾਇਦਾ ਨਹੀਂ ਮੱਥਾ ਮਾਰਨ ਦਾ।
ਲੈ ਕੁੜੇ, ਹਜੇ ਤਿੱਕਰ ਨਹੀਂ ਆਇਆ ਰੋਟੀ ਲੈ ਕੇ। ਪ੍ਰੀਤ ਵੀ ਆ ਕੇ ਮੁੜ ਗਈ। ਇੰਨਾ ਚਿਰ ਲੱਗਦਾ ਹੁੰਦਾ ਰੋਟੀ ਨੂੰ? ਪਤਾ ਨਹੀਂ ਕੀ ਕਰਨ ਲੱਗ ਗਿਆ। ਲੈ ਆ ਗਿਆ।
ਲੈ ਫੜ ਰੋਟੀ।
ਲੈ ਇੰਨਾ ਟਾਈਮ ਲਾਤਾ।
ਉਹ ਬਸ ਉੱਥੇ ਤੈਨੂੰ ਪਤਾ ਤਾਂ ਹੈਗਾ ਟਾਈਮ ਲੱਗ ਜਾਂਦਾ, ਉਹ ਕਿਹੜਾ ਮੇਰੇ ਵਾਸਤੇ ਹੀ ਬੈਠਾ ਸੀ, ਅਗਲੇ ਦੇ ਪਕਾਈਆਂ ਤਾਜ਼ੀਆਂ।
ਤੇ ਉਹ ਕਿੱਧਰ ਗਿਆ ਮੁੰਡਾ?
ਉਹ ਤਾਂ ਪਤੰਦਰ ਪਤਾ ਨੀ ਕੀ ਅੱਛ ਵੀ ਕਰੀ ਜਾਂਦਾ ਸੀਗਾ, ਛੇਤੀ ਘਰੇ ਜਾਣਾ ਛੇਤੀ ਘਰੇ ਜਾਣਾ, ਉਹ ਤਾਂ ਪਤਾ ਨੀ ਕੀ ਮਸਲਾ ਉਲਝਿਆ ਪਿਆ।
ਚੱਲ ਮੈਨੂੰ ਤਾਂ ਐ ਸੀ ਚੱਲ ਜਵਾਕ ਭੋਰਾ ਦੋ, ਉਹ ਵੀ ਖਾ ਜਾਂਦਾ।
ਚੱਲ ਪਾਣੀ ਤਾਂ ਪਿਆ ਹੀ ਆ ਤੇਰੇ ਕੋਲ, ਨਹੀਂ ਹੋਰ ਪਾ ਦੇ।
ਲੈ।
ਖਾ ਰੋਟੀ, ਮੈਂ ਵੀ ਖਾ ਕੇ ਖੇਤ ਜਾਣਾ।
ਮੈਂ ਤਾਂ ਆਖਿਆ ਕਿਤੇ ਤੂੰ ਖਾ ਕੇ ਉਧਰ ਹੀ ਟਿੱਬ ਗਿਆ। ਲੈ ਟਿਫਨੀ ਵਾਲਾ ਸੋਹਣਾ ਗਾ, ਆਏ ਦਿੰਦੇ ਨੇ ਰੋਟੀ ਪੈਕ ਕਰਕੇ।
ਉਹ ਐਂ ਕਾਹਨੂੰ ਦਿੰਦੇ ਊਂ ਤਾਂ ਲਿਫਾਫਿਆਂ ਚ ਪਾ ਦਿੰਦੇ ਦਾਲਾਂ ਜੀਆਂ।
ਹੂੰ।
ਉਹਦਾ ਬੰਦਾ ਲਿਹਾਜੀ ਸੀ, ਪਹਿਲਾਂ ਵੀ ਰੋਟੀ ਰੋਟੀ ਕਈ ਵਾਰੀ ਬਹਿ ਕੇ ਉਹਦੇ ਕੋਲ ਖਾ ਕੇ ਆਇਆ ਮੈਂ।
ਅੱਛਾ, ਵਧੀਆ ਡੱਬੀ ਡੁੱਬੀ ਵਧੀਆ ਚ ਪਾ ਕੇ ਦਿੱਤਾ।
ਉਹਦਾ ਘਰ ਵਾਲਾ ਟਿਫਨ ਸੀ ਉਹਦਾ।
ਅੱਛਾ, ਲੈ ਇਹ ਤਾਂ ਅੱਜ ਮੇਰੀ ਫੇਵਰੇਟ ਸਬਜ਼ੀ ਹੈਗੀ।
ਕੀ ਹੈ ਮੇਰੇ ਸਾਲੇ ਪਤਾ ਊਂ ਬਣਾਤੇ, ਮੈਨੂੰ ਤਾਂ ਨਹੀਂ ਚੰਗੇ ਜਿਹੇ ਲੱਗੇ।
ਹੂੰ, ਭਰ ਕੇ ਮਸਾਲੇ ਵਾਲੇ ਨੇ।
ਉਹ ਮੈਨੂੰ ਤਾਂ ਸਾਗ ਵੀ ਕਿਸੇ ਨੇ ਕਹਿੰਦਾ ਸਾਗ ਬਣਿਆ ਹੋਇਆ ਹੈਗਾ, ਸਾਗ ਕਿਹਾ ਸੀ ਮੈਂ ਤਾਂ ਉਹਨੂੰ ਪਾਉਣ ਨੂੰ, ਪਤਾ ਨਹੀਂ ਭੁੱਲ ਭੱਲ ਗਿਆ ਫਿਰ ਉਹ।
ਚੱਲ ਕੋਈ ਨੀ।
ਚੱਲ ਖਾ ਲਾ ਜਿਹੜੀਆਂ ਦੋ ਖਾਣੇ ਮੈਂ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਵੀਡੀਓ ਨੂੰ ਕਰਦੇ ਰਹੋ ਲਾਈਕ, ਕਮੈਂਟ ਤੇ ਸ਼ੇਅਰ। ਹਾਂਜੀ, ਅਸੀਂ ਹਰ ਬੁੱਧਵਾਰ ਤੇ ਸ਼ਨੀਵਾਰ ਨੂੰ ਵੀਡੀਓ ਅਪਲੋਡ ਕਰਦੇ ਹਾਂ, ਸੋ ਵੀਡੀਓ ਨੂੰ ਪੂਰਾ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਕਿਸ ਦਾ ਸੀਨ ਸਭ ਤੋਂ ਜ਼ਿਆਦਾ ਵਧੀਆ ਲੱਗਿਆ। ਇਸੇ ਤਰ੍ਹਾਂ ਅਸੀਂ ਇੱਕ ਨਿਊ ਸੀਰੀਜ਼ ਹੋਰ ਤੋਰਾਂਗੇ, ਤੁਸੀਂ ਦੱਸੋ ਕਮੈਂਟਾਂ ਦੇ ਵਿੱਚ ਕਿ ਅਸੀਂ ਨਵੇਂ ਭਾਗ ਚਾਲੂ ਕਰੀਏ ਕਿ ਨਾ, ਕਿਉਂਕਿ ਇਹ ਸੀਰੀਜ਼ ਤਾਂ ਚੱਲੀ ਜਾਊਗੀ ਆਪਣੀ। ਵੀ ਅਸੀਂ ਐਂ ਸੋਚਿਆ ਵੀ ਇੱਕ ਕਹਾਣੀ ਹੋਰ ਆ, ਬਹੁਤ ਸੋਹਣੀ ਤਰੀਕੇ ਨਾਲ ਲਿਖੀ ਗਈ ਕਹਾਣੀ ਹੈ। ਸੋ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ ਕਿ ਅਸੀਂ ਨੈਕਸਟ ਪਾਰਟ ਤੋਰੀਏ ਕਿ ਨਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਧੰਨਵਾਦ ਜੀ।